ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ।
ਹਾਂ ਮੇਰੇ, ਹਾਂ ਮੇਰੇ
ਸੋ ਇਸ ਤੋਂ ਪਹਿਲਾਂ ਜਿਹੜਾ ਬਲੌਗ ਬਣਾਇਆ ਸੀ, ਉਹਦੇ ਵਿੱਚ ਸਰਦਾਰ ਜੀ ਨੇ ਇੱਕ ਗੱਲ ਕਹਿਣੀ ਭੁੱਲ ਗਏ ਸੀਗੇ, ਕਾਂ ਬੋਲੇ ਬਨੇਰੇ ਤੇ। ਸੋ ਸਾਡੇ ਕਾਂ ਬੋਲਦਾ ਸੀ, ਇਹ ਵੀ ਪੰਜਾਹ ਪੰਜਾਹ ਪਰਸੈਂਟ ਸੀ ਵੀ ਸਾਡੇ ਜਿਹੜੇ ਗੈਸਟ ਹੈ, ਸਾਡੇ ਫੈਮਿਲੀ ਮੈਂਬਰ ਆ, ਵੀ ਉਹਨਾਂ ਨੇ ਆਣਾ ਕਿ ਨਹੀਂ ਆਣਾ। ਤੇ ਫਾਈਨਲੀ ਉਹ ਆ ਗਏ ਆ ਭਾਈ। ਤੇ ਨਾ ਉਹ ਵਾਲੇ ਵੀਰ ਜੀ ਜਿਨ੍ਹਾਂ ਦੀ ਇਹ ਸਾਰੀ ਫੈਮਿਲੀ ਆ ਨਾ, ਮੰਮੀ ਜੀ ਆਏ ਆ, ਬੜੇ ਵੀਰ ਜੀ ਆਏ ਆ, ਉਹਨਾਂ ਦੇ ਮਾਮਾ ਜੀ ਆਏ ਆ ਤੇ ਭਤੀਜਾ ਵੀ ਆਇਆ ਜੀ ਉਹਨਾਂ ਦਾ। ਤੇ ਉਹ ਉਹ ਵਾਲੇ ਵੀਰ ਜੀ ਸਰਦਾਰ ਜੀ ਨਾਲ ਜ਼ਿਆਦਾ ਗੱਲ ਕਰਦੇ ਆ। ਹਲੇ ਮੈਂ ਤਾਂ ਹਲੇ ਮੈਂ ਸੱਚੀ ਦੱਸਾਂ, ਮੈਂ ਦੇਖੇ ਨਹੀਂ ਹੈਗੇ। ਇਹੀ ਗੱਲ ਕਰਦੇ ਘੰਟਾ ਘੰਟਾ, ਦੋ ਦੋ ਘੰਟੇ ਲੱਗੇ ਰਹਿੰਦੇ।
ਹੂੰ।
ਮੈਂ ਕਹਿੰਦੀ ਕਿਹਦਾ ਫੋਨ ਆਇਆ ਵਾ ਤੁਹਾਨੂੰ?
ਕਈ ਵਾਰ ਤਾਂ ਦੋ ਦੋ ਘੰਟੇ ਵੀ ਹੋ ਜਾਂਦੇ।
ਹੋਰ ਕਿਆ, ਮੈਨੂੰ ਹਲੇ ਉਹ ਹੋ ਜਾਂਦਾ ਕਿਹਦਾ ਫੋਨ ਆਇਆ ਵਾ ਤੁਹਾਨੂੰ ਭਾਈ।
ਹੂੰ।
ਤੇ ਫਿਰ ਉਹਨਾਂ ਦੀ ਫੈਮਿਲੀ ਆਈ ਹੋਈ ਹੈ ਜੀ। ਪਹਿਲਾਂ ਬਾਰੀ ਬਾਰੀ ਸੀ ਸਾਰਿਆਂ ਨੂੰ ਮਿਲਦੇ ਆ, ਚਾਹ ਪਾਣੀ ਇਹਨਾਂ ਨੂੰ ਅਸੀਂ ਛਕਾਤਾ। ਬੁਲਾਇਓ ਆਂਟੀ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸਿਹਤਾਂ ਠੀਕ ਹੈ ਜੀ?
ਹਾਂਜੀ, ਸਭ ਠੀਕ ਆ।
ਚਲੋ, ਤੁਹਾਡਾ ਧੰਨਵਾਦ ਜੀ ਬਹੁਤ ਬਹੁਤ, ਤੁਸੀਂ ਆਏ।
ਹਾਂਜੀ, ਮੇਰ
ਨਹੀਂ, ਮੈਨੂੰ ਐਦਾਂ ਸੀਗਾ ਜੀ, ਮੈਂ ਕਿਹਾ ਵੀ ਸ਼ਾਇਦ ਵੀ ਕਈ ਵਾਰ ਵਿਆਹ, ਜਿੱਦਾਂ ਹੁਣ ਵਿਆਹ ਵਿੱਚ ਸੀਗੇ ਤੁਸੀਂ, ਵੀ ਸ਼ਾਇਦ ਵੀ ਨਹੀਂ ਟਾਈਮ ਲੱਗਦਾ ਕਈ ਵਾਰ।
ਹਾਂਜੀ ਹਾਂਜੀ।
ਵੀ ਮੈਂ ਪਿਛਲੇ ਬਲੌਗ 'ਚ ਇੱਕ ਪਹਿਲਾਂ ਜਿਹੜਾ ਬਲੌਗ ਬਣਾਇਆ ਸੀਗਾ ਜੀ ਅਸੀਂ, ਉਹਦੇ 'ਚ ਮੈਂ ਇਹੀ ਗੱਲ ਕਹੀ ਸੀ, ਮੈਂ ਕਿਹਾ ਵੀ ਸ਼ਾਇਦ ਆ ਹੋਵੇ ਵੀ, ਕਿਉਂਕਿ ਭਾਜੀ ਕਹਿੰਦੇ ਤੇ ਵੀ ਆਉਂਗੇ ਜ਼ਰੂਰ, ਕਹਿੰਦੇ ਵੀ ਅਹ ਭਾਜੀ ਵੀ ਮਿਲ ਕੇ ਜ਼ਰੂਰ ਜਾਣਾ, ਕਹਿੰਦੇ ਵੀ ਤੁਹਾਨੂੰ, ਪਰ ਅੱਜ ਸ਼ਾਇਦ ਹੁਣ ਪ੍ਰੋਗਰਾਮ ਕਰਕੇ, ਵਿਆਹ ਕਰਕੇ ਲੇਟ ਫੇਟ ਹੋ ਸਕਦਾ ਜੀ ਕੰਮ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਪੁੱਤ।
ਚਲੋ, ਤੁਹਾਡਾ ਧੰਨਵਾਦ ਜੀ ਬਹੁਤ।
ਹਮ।
ਤੇ ਹੋਰ ਭਾਜੀ ਠੀਕ ਠਾਕ ਜੀ?
ਐਨ ਵਧੀਆ ਬਾਈ, ਠੀਕ ਠਾਕ।
ਚਲੋ, ਵਧੀਆ ਚਾਹੀਦੇ ਆ ਜੀ।
ਗੱਬਲੀ ਵਾਲਾ ਭਤੀਜਾ ਗੁੱਸਾ ਕਰ ਗਿਆ ਵੀ ਮੈਨੂੰ ਨਹੀਂ ਬੁਲਾਇਆ ਭਾਈ।
ਭਤੀਜੇ ਨੂੰ ਬੁਲਾਓ ਭਾਈ।
ਬੁਲਾ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਚਲੋ।
ਮਾਮਾ ਜੀ ਨੂੰ ਮਿਲੋ ਇੱਧਰ।
ਸਤਿ ਸ੍ਰੀ ਅਕਾਲ।
ਇਹ ਤਾਂ ਜੀ ਹੁਣ ਜਗਤ ਮਾਮਾ ਜੀ ਬਣ ਗਏ ਸਾਰਿਆਂ ਦੇ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹੋਰ।
ਠੀਕ ਹੈ ਗੱਲ ਭਾਈ, ਕਰਮ ਵਾਲੇ ਆ ਅਸੀਂ ਵੀ, ਸਾਡੇ ਮਾਮਾ ਜੀ ਹੈਗੇ
ਹਾਂ,
ਹੂੰ।
ਆ।
ਹੋਰ ਸਾਨੂੰ ਮਿਲਣ ਆਏ ਭਾਈ, ਹੋਰ ਕਿਆ।
ਹੋਰ ਕਿ ਚਾਹੀਦਾ, ਨਾਨਕੇ ਵੀ ਬੈਠੇ ਹੋਣੇ ਜ਼ਰੂਰੀ ਆ ਬਹੁਤ ਹਨਾ।
ਨਹੀਂ ਨਹੀਂ, ਬਿਲਕੁਲ।
ਲੈ ਲਓ ਜੀ, ਕੀ ਲੈਣਾ ਇੱਧਰ? ਪਾਪਾ ਜੀ ਨੂੰ ਵੀ ਮਿਲੋ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਪਾਪਾ ਜੀ।
ਲੈ ਕਾਲਜ ਪਾ ਕੇ ਦਵਾਂ, ਆਜਾ।
ਤੇ ਲੱਗੀ ਹੋਈ ਹੈ ਜੀ ਅਹ ਰੌਣਕ।
ਸਤਿ ਸ੍ਰੀ ਅਕਾਲ।
ਮੇਰੀ ਮੰਮੀ ਨੂੰ ਤਾਂ ਮਿਲਾ ਲਓ ਦੱਸ।
ਮੈਂ ਮਿਲਾ ਦੇ ਮਿਲ ਕੇ ਭਾਈ।
ਹਾਂ
ਰੌਣਕ ਲੱਗੀ ਹੋਈ ਹੈ ਜੀ, ਸਾਰੇ ਬੈਠੇ ਆ।
ਹਮ ਤੇ ਅਸੀਂ ਭਾਈ ਇਹਨਾਂ ਨੂੰ ਅੱਜ ਸਪੈਸ਼ਲ ਦੇਖੋ ਜੀ ਪਕੌੜੇ ਬਣਾ ਕੇ ਛਕਾਏ ਆ।
ਅੰਦਰ ਤੇ ਦਵਾ।
ਇਹਨਾਂ ਨੇ ਵੈਸੇ ਕੁਝ ਕਿਹਾ ਤਾਂ ਹੈ ਨਹੀਂ ਵੀ ਸਵਾਦ ਆ, ਬੇਕਾਰ ਆ, ਕੁਝ ਨਹੀਂ ਕਿਹਾ ਹੈਗਾ। ਪਤਾ ਨਹੀਂ ਜੀ ਹੁਣ ਖਾ ਗਏ ਦੱਬ ਕੁੱਟ ਕੇ।
ਨਹੀਂ, ਸਵਾਦ ਸੀ ਵੀ, ਸਵਾਦ ਸੀਗੇ।
ਕਿਆ ਖਾਣਾ ਪੁੱਤ?
ਅੱਛਾ,
ਲੈ ਪੁੱਤ, ਕਿਆ ਖਾਣਾ ਪੁੱਤ?
ਇਹਨੇ ਨਮਕੀਨ ਲੈਣੀ ਬਿਸਕੁਟ
ਉਹ ਬਿਸਕੁਟ ਆਣੀ ਹੈ ਨਾ।
ਕਿਆ ਖਾਣਾ? ਲਿਆ ਮੈਂ ਪਾਵਾਂ।
ਆਹ ਨਮਕੀਨ ਪਾ ਲੈਣਾ, ਇਹਦੇ ਚ ਪਾ ਦੇ।
ਨਮਕੀਨ ਪਾ ਦੇ, ਨਮਕੀਨ।
ਦੱਸ।
ਨਮਕੀਨ ਪਰ ਜ਼ਿਆਦਾ ਮਸਤ ਹੋ ਜਾਂਦੀ ਹੈ।
ਬਿਸਕੁਟ ਕਿੱਥੇ ਖਾਣਾ ਇਹਨੂੰ?
ਹਾਂ,
ਨਿਆਣਿਆਂ ਨੇ ਜੋ ਬਸ ਧਾਰ ਲਈ ਦਿਲ 'ਚ।
ਬਸ
ਲੈ ਪੁੱਤ, ਆ ਲੈ।
ਲੈ ਲੈ।
ਹਾਂ, ਮਨਦੀਪ ਤੇ ਮਨਦੀਪ ਦੀ
ਤੇਰੀ ਉਹ ਨਿੱਪਲ ਕਿੱਥੇ ਗਿਰਿਆ?
ਆਏ ਮਨਦੀਪ ਬਾਈ।
ਵਾਈਫ।
ਇਹ ਫੋਨ ਕਰ ਦਿੰਦੇ ਭਾਜੀ ਤੁਹਾਨੂੰ?
ਬਿਲਕੁਲ ਬਿਲਕੁਲ, ਹਾਂ ਇਹ ਹੈ ਭਾਜੀ।
ਅੱਛਾ, ਆਹ ਵਾਲਾ ਵੀਰਾ ਫੋਨ ਕਰਦੇ ਆ।
ਉਹਦੀ ਵਾਈਫ ਆ ਨਾਲ।
ਹੂੰ।
ਬਸ ਬਸ।
ਉਹ ਦੱਸ
ਠੀਕ ਹੈ, ਇਹ ਤਾਂ ਤਾਂ ਕਾਫੀ ਏਜਡ ਲੱਗਦੇ ਪਾਪਾ ਜੀ।
ਨਹੀਂ, ਬੱਤੀ ਸਾਲ ਦਾ,
ਨਹੀਂ, ਅਹ ਉਮਰ ਜ਼ਿਆਦਾ ਨਹੀਂ ਹੈ, ਥੋੜਾ ਜਿਹਾ
ਅੱਛਾ,
ਬੱਤੀ ਸਾਲ ਦਾ ਹੋਇਆ।
ਮਤਲਬ ਹੂੰ ਸਿੱਖੀ ਸਰੂਪ ਚ ਹੋਣ ਕਰਕੇ ਨਾ।
ਹਾਂ
ਅੰਮ੍ਰਿਤ ਛਕਿਆ ਨਾ।
ਅੰਮ੍ਰਿਤ ਛਕਿਆ
ਹਾਂਜੀ ਹਾਂ,
ਠੀਕ
ਇਹਨੂੰ
ਅੰਮ੍ਰਿਤ ਛਕਿਆ ਵਾ ਭਾਜੀ।
ਵਧੀਆ।
ਸੋਲਾਂ ਸਾਲ ਹੋ ਗਏ ਅੰਮ੍ਰਿਤ ਛਕੇ ਹੋਏ।
ਬਿਲਕੁਲ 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 ਜੀ।
ਚਲੋ ਵਧੀਆ।
ਇਹ ਇਹਦੀ ਵਾਈਫ ਆ।
ਤੇ ਭਾਜੀ ਨੇ ਵੈਸੇ ਅਹ, ਕਹਿੰਦੇ ਵੀ ਭਾ- ਅਹ, ਉਦੋਂ ਜਦੋਂ ਗੱਲ ਹੋਈ ਤੀ ਜੀ ਵਿਆਹ ਤੋਂ ਪਹਿਲਾਂ, ਕਹਿੰਦਾ ਭਾਜੀ ਯਾਰ, ਕਹਿੰਦਾ ਤੈਨੂੰ ਬੁਲਾਉਣਾ ਤਾਂ ਉਹ, ਮੈਂ ਕਿਹਾ ਭਰਾਵਾ ਮੈਂ ਕਿੱਥੇ ਇੱਥੇ, ਮੈਂ ਕਿਹਾ ਕੋਈ ਨਾ, ਜਦੋਂ ਤੁਸੀਂ ਆਏ ਫੇਰ ਆਪਾਂ ਮਿਲਾਂਗੇ, ਹਨਾ।
ਹਾਂਜੀ ਹਾਂਜੀ ਹਾਂਜੀ
ਨਹੀਂ ਆਂਟੀ ਜੀ, ਇੱਕ ਗੱਲ ਸੱਚੀ ਸੱਚੀ ਦੱਸਿਓ, ਆਹ ਸੂਟ ਕਿੱਥੇ ਤੇ ਲੱਤਾ ਤੁਸੀਂ?
ਹਾਂ, ਲੁਧਿਆਣੇ ਤੋਂ,
ਬੜਾ ਸੋਹਣਾ ਸੂਟ ਹੈ ਇਹ। ਕਿ
ਲੁਧਿਆਣੇ ਸਿਲਕ ਸਾੜੀ ਸਟੋਰ ਤੋਂ।
ਹੂੰ, ਸੋਹਣਾ ਹੈ।
ਹੂੰ।
ਦੇਖ ਲਓ ਜੀ, ਲੇਡੀਜ਼ ਨੂੰ ਬਸ ਹੋਰ ਕੁਝ ਨਹੀਂ, ਸੂਟ ਚਾਹੀਦਾ,
ਜਦੋਂ ਇਹਨਾਂ ਨੇ ਐਂਟਰੀ ਲੱਤੀ, ਮੈਂ ਜਦੋਂ ਦੀਦੀ ਨੂੰ ਕੰਨ 'ਚ ਨੂੰ ਕਹਿੰਦਾ, ਮੈਂ ਆਂਟੀ ਨੇ ਸੂਟ ਇੰਨਾ ਸੋਹਣਾ ਪਾਇਆ।
ਸੂਟ ਪਰ।
ਆਹ ਮੇਰਾ ਪੋਤੇ ਪੋਤੇ ਮਨਦੀਪ ਦੇ ਬੱਚੇ।
ਅੱਛਾ ਜੀ, ਹਾਂ।
ਅੱਛਾ, ਇਹ ਭਾਜੀ ਦੇ ਬੱਚੇ ਆ ਜੀ। ਹਾਂ, ਬੱਚੇ ਤਾਂ ਮੈਂ ਵੀ ਨਹੀਂ ਜੀ ਦੇਖੇ।
ਹੂੰ।
ਤੇ ਉਦਣ ਨਾ ਜੀ।
ਇੱਕ ਦਿਨ ਆਪਾਂ ਭਾਜੀ ਨੂੰ ਵੀਡੀਓ ਕਾਲ ਕਰਕੇ ਕਹਿਣਾ ਸਾਨੂੰ ਸਾਰੇ ਦਿਖਾਓ।
ਹੈਂ ਹੂੰ ਅੱਛਾ।
ਉਹਦੇ ਜ਼ਿਆਦੇ
ਅੱਛਾ,
ਭਾਜੀ ਸਤਿ ਸ਼੍ਰੀ ਅਕਾਲ ਜੀ।
ਬੋਲਦੇ ਨਹੀਂ ਹੈਗੇ, ਸੁੱਤੇ ਪਏ ਆ। ਦੱਸ ਕੰਮ ਖਾ
ਉਹਦੇ ਕੋਲ ਵੱਜੇ ਉਹ ਆ ਚਾਰ ਪੰਜ ਵਜੇ ਸਵੇਰੇ।
ਭਾਜੀ ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਠੀਕ ਹੈ, ਤੁਸੀਂ ਸੁਣਾਓ ਠੀਕ ਠਾਕ ਜੀ? ਰਾਤ ਨੂੰ ਤੰਗ ਕਰਿਆ ਤੁਹਾਨੂੰ ਸੁੱਤੇ ਪਿਆਂ ਨੂੰ।
ਸਵੇਰੇ ਤੜਕਾ ਹੋ ਗਿਆ।
ਨਹੀਂ, ਸਵੇਰੇ ਅੱਜ ਏਦਾਂ ਬੈਠੀ ਆ, ਦੋ ਸਾਲ ਦੀ ਹੋਈ ਆ।
ਅੱਛਾ
ਪਹੁੰਚ ਗਈ ਜੀ ਫੈਮਿਲੀ ਸਾਰੀ ਸਾਡੇ ਕੋਲ, ਤੇ ਧੰਨਵਾਦ ਤੁਹਾਡਾ ਬਹੁਤ ਬਹੁਤ।
ਅੱਜ ਉਹਦਾ ਬਰਥਡੇ ਮਨਾਉਂਦੇ ਆ।
ਅੱਛਾ ਜੀ, ਅੱਛਾ, ਬੇਟੀ ਦਾ ਨਾਮ ਬਾਣੀ ਹੈ?
ਬਾਣੀ ਦਾ। ਬਾ- ਬੇਟੀ ਦਾ ਬਾਣੀ ਆ, ਉਹਦਾ ਮਨਸੀਰਤ ਆ।
ਓਕੇ।
ਤੇ ਮੁੰਡੇ ਦਾ ਮਨਰਾਜ ਆ, ਇਹਦਾ ਮਨਦੀਪ ਆ, ਵਾਈਫ ਦਾ ਮਨਪ੍ਰੀਤ।
ਅੱਛਾ, ਮੰਮੀ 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 ਮੰਮੀ,
ਮਨ ਮਨ ਮਨ। ਤੇ ਉੱਧਰ ਹੋ ਗਏ ਜਸ ਜਸ਼ਨ।
ਠੀਕ ਹੈ। ਇਹ ਭਾਜੀ ਹਲੇ ਅਨਮੈਰਿਡ ਆ?
ਹੂੰ।
ਇਹਦਾ ਵੀ ਕਰ ਦੇਣਾ ਕੱਲ ਨੂੰ।
ਕੱਲ ਨੂੰ। ਚਲੋ ਠੀਕ ਆ।
ਵਧੀਆ ਜੀ, ਵਧੀਆ।
ਇਹਦਾ ਹੈਗਾ, ਉਹ ਹੈਗੇ ਆ ਬ- ਅੰਬਾਲੇ ਦੇ।
ਓਕੇ,
ਅੱਛਾ ਅੱਛਾ ਜੀ।
ਹਾਂਜੀ, ਉਹ ਅੰਬਾਲੇ ਦੇ ਆ।
ਅੱਛਾ, ਮਤਲਬ ਦੇਖ ਰੇਖ ਹੋਈ ਵੀ ਹੈ ਜੀ।
ਅੰਗੇਜਮੈਂਟ ਹੋਈ ਵੀ ਆ।
ਹਾਂਜੀ, ਸਭ ਕੁਝ ਬਸ ਮਾ- ਉਹ ਨਹੀਂ ਸ਼ਗਨ ਕਰਨਾ ਇਹਦਾ ਬਸ।
ਹੂੰ।
ਓਕੇ,
ਠੀਕ ਆ ਠੀਕ ਆ ਜੀ।
ਹਾਂਜੀ,
ਨਹੀਂ ਚਲੋ ਵਧੀਆ ਵਧੀਆ ਜੀ।
ਜਾਂ ਕੁੜੀ ਬਾਹਰ ਦੀ ਉਹ?
ਬਾਹਰ ਹੀ ਸਾਡੇ ਕੋਲੇ ਹੀ ਆ।
ਚਲੋ ਵਧੀਆ,
ਹੈਗੇ ਅੰਬਾਲੇ ਦੇ।
ਚਲੋ ਵਧੀਆ।
ਚਲੋ ਵਧੀਆ ਹੈ।
ਹੈਗੇ ਅੰਬਾਲੇ, ਹਾਂਜੀ।
ਹੂੰ
ਠੀਕ ਆ, ਠੀਕ ਹੈ ਜੀ।
ਬਾਹਰ ਸੇ ਤੁਸੀਂ ਅੰਬਾਲੇ ਘੁੰਮੇ ਆਏ ਕਰਿਓ, ਕੱਪੜੇ ਕੁਪੜੇ ਲਿਆਏ
<laughs>
ਹੂੰ।
ਅੰਬਾਲੇ ਸ਼ਾਪਿੰਗ ਕਰਨ ਦਾ ਸਵਾਦ ਲੈਦਾ।
ਨਹੀਂ, ਮੈਂ ਜ਼ਿਆਦਾ ਲੁਧਿਆਣੇ ਕਰਦੀ ਹਾਂ।
ਅੱਛਾ, ਤੁਸੀਂ ਜ਼ਿਆਦਾ ਲੁਧਿਆਣੇ ਕਰਦੇ ਹੋ।
ਕੱਲ ਵੀ ਮੈਂ ਲੁਧਿਆਣੇ ਕਰਕੇ ਆਈ ਹਾਂ, ਬੜੀ ਬਹੂ ਲਈ ਕੱਪੜੇ ਲਏ, ਜੱਸ ਜਾਂ ਬੇਟੀ ਲਈ ਲਏ, ਨਵੀਂ
ਅੱਛਾ ਜੀ,
ਹੂੰ
ਬਹੂ ਲਈ ਕੱਪੜੇ ਲਏ, ਦੋ ਚਾਰ ਆਪਣੇ ਲੈ ਲਏ,
ਚਲੋ ਵਧੀਆ। ਚਲੋ ਹਾਂ, ਅਸੀਂ ਆਪਣਾ ਤਾਂ ਵਿੱਚ ਨੂੰ ਕਰਨਾ ਹੀ ਹੁੰਦਾ ਹੈ ਜੀ।
ਆਪਣੇ ਪੋਤੇ ਲੈ ਲਈ, ਪੋਤੇ ਲਈ ਚਾਰ ਪੰਜ ਸੂਟ ਲਏ, ਪੋਤੀ ਲੈ ਲਏ।
ਹੂੰ।
ਚਲੋ ਵਧੀਆ।
ਨਹੀਂ
ਮੈਂ ਆਪਣਾ ਪਹਿਲਾਂ ਪੋਤੇ ਨਾਲ ਕਰਦੀ ਹਾਂ, ਬਾਕੀ ਸਾਰਾ ਟੱਬਰ ਵੱਖ।
ਅੰਕਲ ਜੀ ਨਹੀਂ ਆਏ ਹੋਏ ਹੈਗੇ?
ਨਹੀਂ ਨਹੀਂ ਚਲੋ।
ਮੂਨ
ਅੰਕਲ ਜੀ ਉੱਥੇ ਆ।
ਨਹੀਂ।
ਅੰਕਲ ਜੀ ਦਿਖਾ ਲਾ,
ਕਹਿੰਦੇ ਨਹੀਂ ਹੁੰਦੇ।
ਹਾਂ, ਦਿਖਾਇਓ।
ਕੈਨੇਡਾ ਦਾ ਗੋਰਾ।
ਕੈਨੇਡਾ ਦਾ ਗੋਰਾ।
ਨਹੀਂ, ਕਹਿੰਦੇ ਨੀ ਹੁੰਦੇ ਮੂਲ ਨਾ ਤੇ ਵਿਆਜ ਪਿਆਰਾ, ਮੂਲ ਨਾ ਤੇ ਵਿਆਜ ਪਿਆਰਾ।
ਹਾਂਜੀ ਹਾਂਜੀ ਹਾਂਜੀ। ਨਹੀਂ, ਮੇਰੀ ਉਹਦੀ ਉਹਦੀ ਤੇ ਮੇਰੀ ਵੱਖਰੀ ਆ।
ਹਾਂ।
ਉਹ ਤਾਂ ਜੇ ਉਹਨੂੰ ਕੋਈ ਕੋਈ ਮਾਰੇ ਵੀ ਨਾ ਤੇ ਫਿਰ ਮੇਰੀ ਯੁੱਧ ਹੋ ਜਾਂਦਾ ਹੈ। ਚਾਹੇ
ਅੱਛਾ ਜੀ, ਅਹ ਜਿਹੜਾ ਅਹ ਬਾਈ ਦਾ ਮ- ਬੇਟਾ ਜੀ, ਠੀਕ ਹੈ ਠੀਕ ਹੈ ਜੀ।
ਬੇਟਾ ਆ।
ਤੇ ਆਹ ਅੰਕਲ ਜੀ, ਹਾਂਜੀ।
ਅੱਛਾ ਅੰਕਲ ਜੀ, ਤੁਸੀਂ ਤੇ ਅੰਕਲ ਜੀ ਕਿੰਨਾ ਫਰਕ ਜਿਹਾ ਲੱਗਦਾ?
ਅੰਕਲ ਐਨਕ ਲਾਈ ਹੋਈ, ਅੰਕਲ ਤਾਂ ਮੈਨੂੰ ਵੀ ਜੰਗ ਆ।
ਨਹੀਂ, ਤੁਸੀਂ ਐਨ ਪੰਜਾਬੀ ਲੱਗਦੇ ਐਨ ਗੜਕਵੇਂ ਐਨ।
ਹੂੰ।
ਅੰਕਲ ਅੰਕਲ
ਅੰਕਲ ਜੀ ਤਾਂ ਅੰਗਰੇਜ਼ ਲੱਗਦੇ, ਸਿੱਧੀ ਜੀ ਭਾਸ਼ਾ 'ਚ ਕਹਿ ਦਈਏ ਆਪਾਂ।
ਹਾਂ।
ਹਾਂ, ਐਦਾਂ ਲੱਗਦੇ ਵੀ ਤੁਸੀਂ ਉਹ ਲੜਦੇ ਹੋਣੇ ਹੋ ਤਾਂ ਬਸ ਇੰਗਲਿਸ਼ ਚ ਯੈਸ ਓਕੇ ਸੌਰੀ, ਬਸ yes okay sorry ਨੋ।
uncle uncle ਨੂੰ ਲੜ।
ਵੈਸੇ ਵੈਸੇ ਅੰਕਲ ਜੀ ਦਾ ਰੂਪ ਦੇਖਿਆ ਜੀ ਮੈਂ ਉਦੋਂ, ਭਾਜੀ ਨੇ ਵੀ ਸਗੋਂ ਮੈਨੂੰ ਦਿਖਾਏ ਵਿਆਹ ਨੂੰ ਐਨ ਪੱਗ ਪੁੱਗ ਬੰਨੀ ਵੀ ਜੀ।
ਹਾਂ, ਉਹ ਪੱਗ ਬੰਨੀ, ਪੱਗ ਬੰਨੀ।
ਹਾਂਜੀ ਹਾਂਜੀ
ਥੋੜੇ ਚਿਰ ਬਾਅਦ ਨਾ ਮੈਨੂੰ ਕਹਿੰਦੇ ਤੇ ਸ਼ਾਮ ਨੂੰ ਤੂੰ ਇਹਨੇ ਨਾ ਮਨਦੀਪ ਨੂੰ ਕਹਿੰਦਾ ਤੇਰੀ ਮੰਮੀ ਨੇ ਕਿਹੜਾ ਸੂਟ ਪਾਣਾ।
ਹਾਂ ਪੁੱਤ।
ਹਾਂਜੀ
ਮੈਂ ਮੈਂ ਸੁਣ ਲਿਆ ਦੂਜੇ ਕਮਰੇ ਚੋਂ, ਮੈਂ ਮਰੂਨ ਪਾਣਾ ਸੀ ਨਾ। ਮੈਂ ਕਿਹਾ ਲੈ ਹੁਣ ਆਪਣੀ ਆਪਣੀ ਕਾਪੀ ਜਾਓ। ਉਹ ਜੋਦੇ ਗਏ ਸਭ ਕੁਛ ਲਾਇਆ।
ਹਾਂਜੀ।
ਉਹਦੇ ਰਿ- ਬਹੂ ਦੇ ਰਿਸ਼ਤੇਦਾਰ ਕਹਿੰਦੇ, ਅਹ ਕੁੜੀ ਦੇ ਰਿਸ਼ਤੇਦਾਰ ਕਹਿੰਦੇ ਉਆ ਉਹ ਜੱਸ ਦਾ ਡੈਡੀ ਕਿਹਦੇ ਨਾਲ ਨੱਚ, ਅਹ, ਜ- ਜੱਸ ਦੀ ਮੰਮੀ ਕਿਹਦੇ ਨਾਲ ਨੱਚਣ ਲੱਗ ਪਈ।
ਦੇ ਦੇ
ਮੈਂ ਪੱਗ ਤਾਰਤੀ ਹੋਣੀ ਹੈ।
ਜੀ ਬਿਲਕੁਲ ਜੀ।
ਹਾਂ,
ਪੱਗ ਤਾਰ ਕੇ ਮਤਲਬ ਫੇਰ
ਸ਼ੇਪ ਸੂਪ ਸਾਰੇ ਵਾਲ ਚਟਾ ਚਟ ਕਰਿਆ ਗੰਜੇ
ਦਾੜੀ ਦਾੜੀ ਵੀ ਸੇਵ ਕਰਤੀ ਨਾ।
ਅੱਛਾ।
ਦਿਖਾਣੀ ਆ ਫਿਰ ਕਿਹੜੀ ਸ਼ੇਪ ਜਾ ਗਿਆ ਸੀ।
ਬਿਲਕੁਲ ਜੀ। ਭਾਜੀ ਵੀ ਦੱਸਦੇ ਤੇ ਕਹਿੰਦੇ ਵਿਆਹ ਮਾ ਮਤਲਬ ਅੱਧੇ ਲੋਕ ਅੱਧਿਆਂ ਨੇ ਨਹੀਂ ਪਛਾਣੇ ਜਦੋਂ ਫਿਰ ਸ਼ੇਪ ਸ਼ੂਪ ਕਰਕੇ ਆਏ ਨਾ।
ਹਾਂਜੀ ਹਾਂਜੀ, ਫਰਕ ਬਹੁਤ ਪੈ
ਪਹਿਲਾਂ ਐਸ ਰੂਪ ਚ ਸੀ ਨਾ, ਪਹਿਲਾਂ
ਬਹੁਤ
ਜਾਂਦਾ, ਬਹੁਤ ਫਰਕ ਪੈ ਜਾਂਦਾ ਨਾ।
ਐਸ ਰੂਪ ਚ ਸੀਗੇ
ਪਹਿਲਾਂ ਆਹ ਕੁਛ ਸੀ
ਪਹਿਲਾਂ ਆਹ ਰੂਪ ਸੀਗਾ।
ਹਨਾ, ਫੇਰ ਆ ਗਏ ਉਹ,
ਹਾਂਜੀ ਹਾਂਜੀ ਹਾਂਜੀ। ਕਮਾਲ ਹੀ ਕਰਤੀ ਅੰਕਲ ਜੀ ਨੇ ਵੀ।
ਫੇਰ ਅੰਕਲ ਆ ਗਏ ਐਸ ਰੂਪ ਚ।
ਵਾਹ ਜੀ ਵਾਹ,
ਹੈਂ, ਕਿੰਨੇ ਚੇਂਜ ਹੋ ਗਏ ਇੱਕੋ ਲੱਗਦਾ।
ਸਹੀ ਗੱਲ ਆ। ਇਧਰੋਂ ਕਲੀਅਰ ਨਹੀਂ ਦਿਖਦਾ ਜੀ।
ਪਰ ਟੌਰ ਉਹਦੇ ਵਿੱਚ ਹੀ ਸੀ ਜਿਹੜੀ
ਹੂੰ।
ਹਾਂ, ਹੁਣ ਦਿਖੇ ਆ।
ਪੈਣ ਵਾਲੀ ਫੋਟੋ ਹੈ।
ਕਿਹੜੀ ਪੱਗ ਵਾਲੀ?
ਹਾਂ, ਉਹਦੇ ਵਿੱਚ ਟੌਰ ਸੀ।
ਫਿਰ ਉੱਥੇ ਅਸੀਂ ਵਾਲ ਨਹੀਂ ਨਾ ਰੱਖ ਸਕਦੇ, ਰੈਸਟੋਰੈਂਟ ਦਾ ਕੰਮ
ਪਤਾ ਕੀ ਗੱਲ ਆ ਜੈਸਮਿਨ? ਹਾਂ
ਨਹੀਂ ਹਾਂ, ਉਹ ਤਾਂ ਠੀਕ ਹੈ, ਵੈਸੇ ਗੱਲ ਕਰਦੀ ਮੈਂ, ਸਮਝ ਗਈ।
ਹਾਂ ਬਿਲਕੁਲ।
ਪਰ ਇੰਨੀ ਤਾਂ ਰੱਖ ਨਹੀਂ ਨਾ ਹੁੰਦੀ ਹੈਗੀ।
ਨਹੀਂ, ਮੈਂ ਵੀ ਇਹੀ ਗੱਲ ਮੈਂ ਵੀ ਭਾਜੀ ਨੂੰ ਕਹੀ ਦੀ, ਮੈਂ ਕਿਹਾ ਭਾਜੀ ਵੈਸੇ ਅੰਕਲ ਜੀ ਦਾ ਰੋਬ ਬਹੁਤ ਆ ਪੱਗ 'ਚ ਨਾ।
ਆ ਦੇਖੋ ਕਿੰਨੇ ਸੋਹਣੇ ਲੱਗਦੇ ਆ।
ਹਾਂ, ਇਹ ਮਨਦੀਪ ਭਾਜੀ ਆ ਨਾਲ ਭਾਬੀ ਜੀ।
ਹੂੰ।
ਚਲੋ ਵਧੀਆ ਵਧੀਆ ਜੀ। ਤੇ ਇਹ ਵਿਆਹ ਵਾਲੇ ਦਿਨ ਦੀ ਉਹ ਫੋਟੋ ਆ ਨਾ ਜੀ?
ਹਾਂਜੀ, ਫੇਰਿਆ ਵੇਲੇ ਦੀ, ਫੇਰਿਆ ਵੇਲੇ।
ਹਾਂਜੀ ਹਾਂ ਹਾਂ ਹਾਂ। ਵਿਆਹ ਵਾਲੇ ਦਿਨ ਹੁਣ ਭਾਜੀ ਨੇ ਕਦੇ ਅਹ, ਮਤਲਬ ਪਹਿਲਾਂ ਡਿਸਕਸ਼ਨ ਹੋਈ ਨਹੀਂ ਇਸ ਚੀਜ਼ ਬਾਰੇ ਵੀ ਭੈਣ ਮੈਂ ਨਾ ਕਦੇ ਪਹਿਲਾਂ ਅੰਕਲ ਜੀ ਦੇਖੇ ਤੇ ਜਦੋਂ ਉਹਰੇ ਲਾਈਵ ਚੱਲਦਾ ਤਾਂ ਅਸੀਂ ਬਲੌਗ ਬਣਾਇਆ ਉਦੋਂ, ਉਹ ਪਤਾ ਨਹੀਂ ਮੈਂ ਹੁਣ ਵਿੱਚ ਐਂ ਕਹੀ ਜਾਵਾਂ, ਮੈਂ ਕਿਹਾ ਜੀ ਹੁਣ ਆਏ ਨਹੀਂ ਪਤਾ ਵੀ ਇਹ ਤੁਸੀਂ ਦੇਖਿਆ ਹੋਣਾ ਜੀ।
ਹੂੰ। ਹਾਂਜੀ ਹਾਂਜੀ। ਆਈ ਸੁਣਿਆ ਸੀ।
ਮੈਂ ਕਿਹਾ ਜੀ ਹੁਣ ਆਏ ਤਾਂ ਮੈਨੂੰ।
ਇੱਥੇ ਸਾਡੀ ਦੋਨੋਂ ਦੀ ਗੁਰਦੁਆਰੇ।
ਹੂੰ।
ਹਾਂਜੀ ਹਾਂ, ਨਹੀਂ ਬਿਲਕੁਲ ਇਹ ਸੱਚੀ ਉਹ ਨਹੀਂ ਪਛਾਣ
ਨਹੀਂ ਕੀ ਨਹੀਂ ਪਤਾ ਕੀ ਹੈ।
ਇਹ ਜੱਸ ਦੇ ਵਿਆਹ ਤੇ ਜਾ,
ਹੋਏ ਹੋਣੇ ਜੀ।
ਹੂੰ।
ਗੁੜੀਆ ਦੇ ਵਿਆਹ ਤੇ ਜਾ।
ਹਾਂਜੀ, ਗੁਰਦੁਆਰੇ ਫੇਰਿਆਂ ਲਿਆਂਦੀ ਹੈ।
ਹਾਂਜੀ ਹਾਂਜੀ ਹਾਂਜੀ, ਦੇਖੀ ਅਸੀਂ।
ਹੈ ਸਰਦਾਰ ਜੀ, ਆਪਣੀ ਗੱਲ ਤਾਂ ਪੂਰੀ ਕਰੋ।
ਹਾਂਜੀ ਹਾਂ ਹਾਂ।
ਹੈਂ?
ਤੁਸੀਂ ਕਹਿੰਦੇ ਪਤਾ ਨਹੀਂ ਕੀ, ਪਤਾ ਨਹੀਂ ਕੀ, ਕੀ ਪਤਾ ਨਹੀਂ ਕੀ।
ਉਹ ਵੀ ਮਤਲਬ ਉਹ ਵੀ ਹੁਣ
ਉਹੀ ਕਿਆ।
ਵੀ ਇਹ ਫਾਦਰ ਸਾਹਿਬ ਆ, ਇਹ ਮਦਰ ਆ, ਹੁਣ ਉਦੋਂ ਪਤਾ ਨਹੀਂ ਤਾਂ।
ਅੱਛਾ।
ਨਹੀਂ, ਇਹ ਇਹ ਸਾਡੀ ਕੁੜੀ ਦੇ ਨਣਦੋਈਏ ਨੂੰ ਕਹਿੰਦੇ ਸੀ ਵੀ ਇਹ ਵੀਰ ਜੀ ਦਾ ਪਤਾ ਨਹੀਂ ਬ੍ਰਦਰ ਵਾ, ਮੈਨੂੰ ਕੋਈ ਪਤਾ ਨਹੀਂ।
ਹਾਂ, ਇਹ ਨੀ ਪਤਾ ਲੱਗਦਾ ਤਾਂ।
ਮੈਂ ਕਿਹਾ ਵੀ ਹੁਣ ਇੱਥੇ ਉਲਝ ਗਿਆ ਕੰਮ ਆ ਕੇ ਭਾਈ, ਵੀ ਹੁਣ ਕੁਝ ਨਹੀਂ ਕਹਿ ਸਕਦੇ ਜਦ ਪਤਾ ਹੀ ਨਹੀਂ ਆਪਾਂ ਨੂੰ ਕੌਣ ਆ, ਹਨਾ ਜੀ।
ਹਾਂਜੀ, ਇੱਥੇ ਲੁੱਕ ਦੇਖ ਲਓ ਆਪਣੇ ਅੰਕਲ ਦੀ ਮਾਈਆਂ ਨੂੰ ਦਿੰਦੀ।
ਹੂੰ।
ਅੱਛਾ ਜੀ, ਹਾਂ, ਵਾਹ ਜੀ ਵਾਹ।
ਮੇਰੇ ਨਾ ਫਾਦਰ ਸਾਹਿਬ ਦੇ ਚਾਚਾ ਜੀ ਹੈ ਇੱਕ ਕਲੱਬ ਤੋਂ, ਉਹ ਨਾ ਹਾਂਗਕਾਂਗ ਹੈ, ਉਹਨਾਂ ਵਰਗੀ ਹੈ ਇਹ ਉਮਾ, ਚਾਚਾ ਜੀ ਵਰਗੇ ਉਮਾ, ਉਹਨਾਂ ਦੀ ਵਰਗੀ ਲੁੱਕ ਆਈ ਇਹਨਾਂ ਦੀ।
ਅੰਕਲ ਜੀ ਦੇ ਕਈ ਰੂਪ ਹੈ। ਹੂੰ ਵੈਸੇ ਉਹ ਜੇ ਦੇਖਿਆ ਜਾਵੇ ਨਾ ਸਰ, ਅ, ਪਗੜੀ 'ਚ ਰੋਬ ਤਾਂ ਬਹੁਤ ਹੈ, ਪਰ ਉੱਥੇ ਅੰਕਲ ਜੀ ਹੈਗੇ ਰੈਸਟੋਰੈਂਟ ਸਾਂਭਦੇ
ਹਾਂਜੀ ਹਾਂਜੀ
ਹਾਂ।
ਹਾਂਜੀ।
ਆਪਣਾ ਰੈਸਟੋ ਹਾਂ, ਇਹਨਾਂ ਦਾ ਆਪਣਾ ਰੈਸਟੋਰੈਂਟ ਆ ਨਾ, ਤੇ ਫਿਰ ਉਹਦੇ ਕਰਕੇ ਬਾਈ ਚਾਂਸ ਖਾਣੇ ਪਕਾਣੇ 'ਚ ਕੋਈ ਬਾਲ ਗਿਰ ਗਿਆ ਇਦਾਂ,
ਫਿਰ ਉੱਥੇ ਰੱਖ ਨੀ ਨਾ ਹੁੰਦੀ, ਇੰਨੀ ਗਰਮੀ ਲੱਗਦੀ ਫਿਰ।
ਹਾਂਜੀ, ਉਹਦਾ ਵੀ ਬਹੁਤ ਵੱਡਾ ਉਹ ਆ।
ਉਹ ਫਿਰ ਹਾਂ
ਉੱਥੇ ਵੀ ਕੇਸ ਕਰ ਦਿੰਦੇ ਆ ਨਾ, ਕੇਸ ਕਰ
ਇਹ
ਬਹੁਤ ਖਿਆਲ ਰੱਖਣਾ ਪੈਂਦਾ ਜੀ ਇਸ ਚੀਜ਼ ਦਾ।
ਦਿੰਦੇ। ਜੇ ਬਾਲ ਆ ਗਿਆ ਜਾਂ ਕੋਈ ਚੀਜ਼ ਏਦਾਂ ਆ ਗਈ, ਫਿਰ ਕੇਸ ਕਰ ਦਿੰਦੇ ਆ ਸਾਡੇ ਤੇ।
ਫਿਰ ਕੀ ਕਰੀਏ
ਹੂੰ
ਇਹ ਤਾਂ ਹੈ।
ਹੂੰ, ਫਿਰ ਸਾਨੂੰ ਉਹੀ ਕੰਮਾਂ ਉੱਥੋਂ ਤਾਂ ਸਾਡੀ ਰੋਜੀ ਚੱਲਦੀ ਆ।
ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਹਾਂ।
ਹਾਂਜੀ।
ਚਲੋ ਮਾਲਕ ਤਰੱਕੀਆਂ ਬਖਸ਼।
ਭਾਜੀ, ਸਾਨੂੰ ਵੀ ਕੋਈ ਡਿਸ਼ ਡੁਸ਼ ਦੱਸ ਦਿਓ ਇਸ ਈਜ਼ੀ ਜੀ।
ਮੈਨੂੰ ਤਾਂ ਜੀ ਅੰਮ੍ਰਿਤਸਰੀ ਕੁਲਚੇ ਹੀ ਆਉਂਦੇ।
ਅੱਛਾ, ਤੁਸੀਂ ਉਹੀ ਬਣਾਉਂਦੇ ਹੋ?
ਹਾਂ, ਅੰਬਰਸਰੀ ਸਭ ਡੈਡੀ ਬਣਾਉਂਦੇ ਇਹਦੇ।
ਹੂੰ।
ਓਕੇ, ਅੰਕਲ ਜੀ ਨੂੰ ਮਿਲ ਕੇ ਆਉਣਾ ਪੈਣਾ ਫਿਰ।
ਹਾਂਜੀ।
ਅੰਕਲ ਜੀ
ਨਹੀਂ, ਅੰਕਲ ਭੇਜ ਦੇਵਾਂਗੇ।
ਹਾਂ, ਅੰਕਲ ਜੀ ਨੂੰ ਭੇਜ ਦਿਓ।
ਤੇ ਹੁਣ
ਨਹੀਂ, ਅਸੀਂ ਵੀ ਆ ਜਾਂਗੇ ਅੰਕਲ ਜੀ ਕੋਲ।
ਹੂੰ।
ਫਿਲਹਾਲ ਤੁਸੀਂ ਅੰਕਲ ਜੀ ਨੂੰ ਭੇਜ ਦਿਓ ਇੱਕ ਵਾਰ, ਫਿਰ ਅਸੀਂ ਉੱਥੇ ਆ ਕੇ ਅੰਕਲ ਜੀ ਦੀ ਹੈਲਪ ਕਰਾ ਦਾਂਗੇ।
ਹਾਂ, ਤੁਸੀਂ ਆ ਜਾਓ।
ਬਿਲਕੁਲ ਬਿਲਕੁਲ। ਤੇ ਹੁਣ ਭਾਜੀ ਦਾ ਕਦੋਂ ਗੇੜਾ ਮਰਾਉਣਾ ਜੀ, ਮਨਦੀਪ ਭਾਜੀ ਦਾ?
ਭਾਜੀ ਦਾ ਹੁਣ ਇਹਦੇ ਵਿਆਹ ਤੇ ਹੀ ਆ ਦੇ ਉਹਦਾ ਬੇਟਾ ਸਨੋ 'ਚ ਖੇਲਦਾ।
ਅੱਛਾ ਜੀ।
ਚਲੋ,
ਹੂੰ।
ਹੂੰ।
ਵੈਸੇ ਉਹ ਭਾਜੀ ਦੀ ਮੈਰਿਜ ਕਦੋਂ ਕਹਿ ਰਹੇ ਆ?
ਛ- ਅਗਲੇ ਸਾਲ ਦੇ ਜੇ ਟਾਈਮ ਪਾਵਾਂਗੇ, ਛੇ ਕੁ ਮਹੀਨੇ ਤਾਂ ਪਾਣੀ ਪੈਣੇ ਆ।
ਹਾਂ, ਵਿੱਚ ਥੋੜੀ ਜਿਹੀ ਤਿਆਰੀਆਂ ਵਿਆਰੀਆਂ
ਨਹੀਂ, ਬਿਲਕੁਲ ਬਿਲਕੁਲ।
ਹਾਂਜੀ,
ਕਰਨੀਆਂ।
ਹੂੰ
ਤਿਆਰੀਆਂ ਵੀ ਨਾਲੇ ਫਿਰ ਕੁੜੀ ਦੇ ਵਿੱਚ ਕੁੜੀ ਜਵਾਈ ਨੇ ਆਉਣਾ ਹੀ ਆ, ਪ੍ਰਾਹੁਣੇ ਨੇ।
ਹੂੰ।
ਫਿਰ ਉਸ ਹਿਸਾਬ ਨਾਲ ਹੀ ਰੱਖ ਲਵਾਂਗੇ ਨਾ, ਫਿਰ ਸਾਰੇ ਇਕੱਠੇ ਹੀ ਆ ਜਾਵਾਂਗੇ।
ਹੂੰ, ਟਿਕਟਾਂ ਵੀ ਬਹੁਤ ਮਹਿੰਗੀਆਂ ਹੋ ਗਈਆਂ ਜੀ, ਇੱਕਦਮ
ਨਹੀਂ ਨਹੀਂ, ਠੀਕ ਆ ਠੀਕ ਆ।
ਹਾਂਜੀ।
ਚੱਕ ਨਹੀਂ ਸਕਦੇ ਜੀ। ਲੱਖ ਲੱਖ, ਦੋ ਦੋ ਲੱਖ ਟਿਕਟਾਂ ਪਰੇ ਲੱਗ ਜਾਂਦਾ।
ਹੂੰ।
ਕਿਆ ਕਹਿ ਦਿੰਦੇ ਆ, ਰਹਿਣੇ ਦੋ, ਸਰਦਾ ਜੋਰੀ ਕਰ ਲੋ, ਆਈ ਕਹਿ ਦਿੰਦੇ ਆ।
ਨਹੀਂ ਬਿਲ ਪਤਾ ਗੱਲ ਕਿਆ ਹੈ, ਵੈਸੇ ਜੇ ਦੇਖਿਆ ਜਾਵੇ ਜੀ, ਅ ਉਧਰ ਮੈਰਿਜ ਕਰਕੇ ਚਲੋ ਹੈ ਫਾਇਦਾ ਵੀ, ਇੱਕ ਤਾਂ ਬੰਦੇ ਦਾ ਆਪਣਾ ਜਿਹੜਾ ਹੁਣ ਕੰਮਕਾਰ ਆ ਜੀ, ਉਹ ਬੰਦਾ ਕੰਮਕਾਰ ਨਾਲ ਦੀ ਨਾਲੇ ਸਾਂਭ ਲੈਂਦਾ ਵਿਆਹ ਤੋਂ ਇੱਕ ਦੋ ਦਿਨ ਬਾਅਦ ਚਲੋ ਆਪਣਾ ਕੰਮ ਤੇ ਚੱਲ ਜਾਂਦੇ ਹਨਾ ਜੀ।
ਹਾਂਜੀ ਹਾਂਜੀ। ਹੂੰ। ਹਾਂਜੀ।
ਤੇ ਜੇ ਮੰਨ ਲਓ ਉਰੇ ਆਉਣਾ ਏ, ਫਿਰ ਪੰਦਰਾਂ ਵੀਹ ਦਿਨ ਪਹਿਲਾਂ ਆਉਣਾ ਪੈਣਾ, ਫਿਰ ਪੰਦਰਾਂ ਦਸ ਪੰਦਰਾਂ ਦਿਨ ਬਾਅਦ ਵੀ ਲੱਗ ਜਾਂਦੇ।
ਪਰ ਫਿਰ ਰੈਸਟੋਰੈਂਟ ਦਾ ਕੰਮ ਖਰਾਬ ਹੋ ਜਾਂਦਾ ਨਾ।
ਮਹੀਨਾ ਡੇਢ ਮਹੀਨਾ ਹੋ ਗਿਆ।
ਹਾਂਜੀ ਹਾਂ, ਉਧਰ ਹੁਣ ਜਿਹੜਾ
ਹਾਂਜੀ। ਹੁਣ ਜੱਸ ਸਾਡੀ ਮੰਨੀ ਤਾਂ ਹੀ ਨਹੀਂ ਸੀ, ਕਹਿੰਦੀ ਨਹੀਂ ਇੱਧਰ ਹੀ ਕਰਨਾ, ਫਿਰ ਮੇਰੇ ਡੈਡੀ ਦਾ ਕੰਮ ਖਰਾਬ ਹੁੰਦਾ, ਫਿਰ ਮਾਰਕੀਟ ਚੱਕਣ ਨੂੰ ਔਖਾ ਲੱਗਦਾ ਨਾ।
ਹਾਂਜੀ ਹਾਂ ਬਿਲਕੁਲ, ਹੁਣ ਇੱਕ
ਹਾਂਜੀ, ਇਹ ਤਾਂ
ਹਾਂਜੀ।
ਤਾਂ ਮਾਰਕੀਟ ਬਣੀ ਹੋਈ ਹੈ ਜੀ।
ਹਾਂਜੀ।
ਹਾਂ, ਇੱਕ ਦੋ ਦਿਨ ਦੀ ਛੁੱਟੀ ਤਾਂ ਚਲੋ ਚੱਲ ਜਾਂਦੀ ਹੈ ਜੀ।
ਹੁਣ ਵੀ ਜੇ ਅਸੀਂ ਇਹਦਾ ਵੀ ਕਰਾਂਗੇ ਤੇ ਡ- ਜਾਂ ਇਹਨੂੰ ਹਫ਼ਤੇ ਲਈ ਸੱਦਾਂਗੇ ਜਾਂ ਡੈਡੀ ਦੋ ਹਫ਼ਤੇ ਲਈ ਹੋਗੇ।
ਹਾਂਜੀ ਹਾਂ ਬਿਲਕੁਲ।
ਏਡੇ ਗੱਲ ਹੋਣੀ ਆਪਣੇ ਕੰਮ ਦਾ ਤਾਂ ਇਹੀ ਦਾ, ਜਦ ਮਰਜੀ ਬੰਦ ਵੀ ਕਰ ਲਓ, ਪਰ ਹੁਣ ਇੰਨੇ ਦਿਨ ਵੀ ਨਹੀਂ ਬੰਦ ਕਰ ਸਕਦੇ ਸਾਡੀ ਮਾਰਕੀਟ।
ਇਹ ਤਾਂ
ਨਹੀਂ, ਹਾਂ,
ਹਾਂ।
ਹਾਂ।
ਸਹੀ ਇਹ ਆ ਕਸਟਮਰ ਜੋੜੇ ਵੇ ਆ।
ਮਾਰਕੀਟ ਖਰਾਬ ਹੁੰਦੀ ਹੈ। ਹਾਂ, ਮਾਰਕੀਟ ਖਰਾਬ ਹੋ ਜਾਂਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ। ਹੂੰ।
ਸਹੀ। ਚਲੋ ਕੋਈ
ਕੈ ਗਰਮੀਆਂ 'ਚ ਨਾਲੇ ਕੈਟਰਿੰਗਾਂ ਵੀ ਫਿਰ ਆਉਂਦੀਆਂ ਨਾ ਹੁਣ ਤਾਂ।
ਹਾਂਜੀ ਹਾਂ।
ਹਾਂਜੀ।
ਚਲੋ ਵਧੀਆ ਗੱਲ ਹੈ ਜੀ।
ਹਾਂਜੀ।
ਤੇ ਹੂੰ
ਚੱਲਦੀ ਰੋਜੀ ਚੱਲਦੀ ਹੈ ਭਾਈ।
ਹਾਂਜੀ।
ਰੋਟੀ ਵੀ ਹੋਈ ਆ ਉਹਦੇ ਪਰ ਚੱਲਣਾ।
ਅਸੀਂ ਤਾਂ ਸਾਰੇ ਉੱਥੇ ਹੀ ਆ।
ਹੂੰ ਬਿਲਕੁਲ।
ਸਵੇਰ ਨੂੰ ਮੈਂ ਜਾਂਦੀ ਹਾਂ ਤਾਂ ਮੈਂ ਨਾਲ ਇਹ ਮਨਪ੍ਰੀਤ ਜਾਂਦੀ ਆ।
ਅੱਛਾ ਜੀ।
ਆ ਫਿਰ ਟਿਫਨ ਵੀ ਲੱਗੇ ਹੋ ਨਾ, ਫਿਰ ਇਹ ਸਰਵਿਸ ਕਰਦਾ ਆ।
ਹੂੰ।
ਹੂੰ।
ਕਦੀ ਸੌ ਰੋਟੀ, ਕਦੀ ਡੇਢ ਸੌ ਰੋਟੀ, ਕਦੀ ਦੋ ਸੌ ਰੋਟੀ ਔਡਰ ਜਿੱਦਾਂ ਆਉਂਦੇ ਆ।
ਅੱਛਾ।
ਬਿਲਕੁਲ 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 ਜੀ।
ਹਾਂਜੀ।
ਆਪਣਾ ਰੈਸਟੋਰੈਂਟ ਆ ਉੱਥੇ,
ਹਾਂਜੀ।
ਹੂੰ।
ਉਹਦੇ ਵਿੱਚ ਆਪਾਂ ਹੈਲਪ ਕਰ ਲਈ ਫਿਰ ਕੋਈ ਮਾੜਾ ਨਹੀਂ, ਬਹੁਤ ਵਧੀਆ ਗੱਲ ਆ।
ਜਿਹੜੇ ਮਨਦੀਪ ਭਾਜੀ ਆ,
ਉਹ ਟਰਾਲਾ ਚਲਾਉਂਦੇ ਆ।
ਹਾਂ, ਆਪਣੇ ਘਰ ਦੀ ਕੰਮ ਹੈ।
ਜਿਹੜੇ ਭਾਜੀ ਆ, ਹਾਂ, ਉਹ ਟਰਾਲਾ ਚਲਾਉ।
ਉਹ ਟਰਾਲਾ ਚਲਾਉਂਦੇ, ਉਹ ਸ਼ਨੀ ਐਤਵਾਰ ਕੰਮ ਕਰਦੇ।
ਹੂੰ, ਉਹ ਭਾਜੀ ਨੂੰ ਵੀ ਸ਼ੌਂਕ ਬਹੁਤ ਹੈ।
ਉਹ ਉਹ ਆਪਣੇ ਪਾਪਾ ਦੀ ਹੈਲਪ ਕਰਦੇ ਸ਼ਨੀ ਐਤਵਾਰ।
ਅੱਛਾ।
ਹਾਂਜੀ ਹਾਂ ਹਾਂ ਹਾਂ। ਉਹਨਾਂ ਨੂੰ ਮੈਂ ਕਹਿੰਦਾ ਜੀ ਵੈਸੇ ਜ਼ਿਆਦਾਤਰ ਅ, ਸਫਾਈ ਹੋ ਗਈ ਜੀ ਤੇ ਨ- ਨੰਬਰ ਦੋ ਇੱਕ ਜਿਹੜੇ ਉਹ, ਹਾਂ
ਸਫਾਈ ਨਾਲ। ਬਰਤਨ।
ਵੀ ਆ ਤਾਂ ਲੈ ਲਓ ਮਾੜਾ ਮੋਟਾ ਕੁਛ।
ਕਿਆਰੀਆਂ ਹੋ ਗਈਆਂ ਸਬਜ਼ੀਆਂ ਸੁਬਜ਼ੀਆਂ ਦੀਆਂ ਹੈ ਜੀ।
ਸਫਾਈ ਕਰਦੀ ਹੋਈ, ਫਰਿੱਜ ਹੋਈ, ਚੁੱਲ੍ਹਾ ਹੋਇਆ, ਸਾਰੀ ਚੈਕਿੰਗ ਕਰਨੀ ਆ ਹੁਣ।
ਅੱਛਾ ਜੀ।
ਲਾਂਡਰੀ ਦੀ ਚੈਕਿੰਗ ਕਰਨੀ ਆ।
ਅੱਛਾ ਜੀ।
ਹਾਂ, ਸਫਾਈ ਹੁਣ ਰੈਸਟੋਰੈਂਟ ਦੀ ਵੀ ਸਫਾਈ ਹੋਵੇ, ਘਰ ਦੀ ਵੀ ਸਫਾਈ ਹੋਵੇ।
ਨਹੀਂ ਨਹੀਂ ਠੀਕ।
ਉਹ ਸਫਾਈ ਜ਼ਿਆਦਾ ਪਸੰਦ ਆ।
ਬਿਲਕੁਲ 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 ਜੀ।
ਆਪਣੀ ਵੀ ਸਫਾਈ, ਉਹਦੀ ਘਰ ਦੀ ਵੀ, ਉਹਨੇ ਟਰਾਲੇ ਦੀ ਵੀ ਸਫਾਈ।
ਨਹੀਂ ਮੈਨੂੰ ਦੱਸਦੇ ਤੇ ਕਹਿੰਦੇ ਵੀ ਮੈਂ ਟਰਾਲੇ 'ਚ ਜੇ ਮੈਨੂੰ ਲੱਗਦਾ ਨਾ ਵੀ ਹਾਂ ਵੀ ਜਿੱਦਾਂ ਕੋਈ ਹੋਰ ਕਿਸੇ ਨੇ ਚੱਕ ਲਿਆ ਟਰਾਲਾ, ਕਿਸੇ ਨੇ ਕੋਈ ਹੋਰ ਉਹ ਕਰਤਾ, ਗੱਡੀ ਦੀ ਵੀ ਕਹਿੰਦੇ ਕਹਿੰਦੇ ਕਈ ਵਾਰ ਜੇ ਕਿਤੇ ਮੰਨ ਲਓ ਛੋਟੇ ਨੇ ਲੈ ਲਈ, ਕਹਿੰਦਾ ਮੈਂ ਕਿਹਾ ਯਾਰ ਮੇਰੀ ਗੱਡੀ ਸਾਫ਼ ਰਹਿਣੀ।
ਇਹ ਨਹੀਂ ਕਰਦਾ।
ਹਾਂਜੀ।
ਹੁਣ ਵੀ ਉਹਨੇ ਦੋਏ ਤਿੰਨੇ ਦੋ ਗੱਡੀਆਂ, ਤਿੰਨੇ ਗੱਡੀਆਂ ਉਹਨੇ ਪ੍ਰਾਹੁਣੇ ਨਾਲ ਲੈ ਕੇ ਸਾਫ਼ ਕੀਤੀਆਂ।
ਹਾਂਜੀ।
ਇਹਨੇ ਗੱਡੀ ਕਦੇ ਵੀ ਸਾਫ਼ ਕੀਤੀ। ਉਹ ਬਥੇਰਾ ਕਹਿੰਦਾ ਆ ਵੀ ਸਫਾਈ ਕਰ।
ਹੂੰ।
ਉਹ ਤਾਂ ਫਿਰ ਬੋਲਦਾ ਵੀ ਵਾ ਵੀ ਬੈਠਦੇ ਆ ਤੁਸੀਂ, ਤੁਸੀਂ ਸਫਾਈ ਨਹੀਂ ਰੱਖਦੇ।
ਸਫਾਈ ਰੱਖੋ, ਹਾਂ।
ਹਾਂ, ਸਫਾਈ ਰੱਖੋ।
ਨਹੀਂ ਨਹੀਂ ਬਿਲਕੁਲ ਬਿਲਕੁਲ ਜੀ, ਸਫਾਈ ਤਾਂ ਸਭ ਤੋਂ ਜ਼ਰੂਰੀ ਹੈ ਜੀ।
ਹਾਂਜੀ।
ਹੂੰ। ਤੇ ਬਾਕੀ
ਅਸੀਂ ਤਾਂ ਜਦ ਇਹਨੇ ਘਰ ਆਉਣਾ ਹੋਵੇ ਨਾ, ਸਾਨੂੰ ਪਹਿਲੇ ਪਤਾ ਹੁੰਦਾ ਵੀ ਹੁਣ ਆ ਕੇ ਬੋਲਣਾ। ਮੈਂ ਮਨਪ੍ਰੀਤ ਨੂੰ ਕਹੂੰਗੀ ਤੂੰ ਚੁ ਕੱਪੜਾ ਫੇਰ ਦੇ ਚੁੱਲ੍ਹੇ ਨੂੰ, ਸਟੋਵ ਨੂੰ, ਅਲਮਾਰੀ। ਮੈਂ ਆਪ ਫਰਿੱਜ ਫਰੂਜ ਸਾਫ਼ ਕਰਕੇ ਖਿਲੌਣੇ ਖਿਲੌਣੇ ਟਿਕਾ ਕੇ ਫੇਰ ਜਾਂਦੀ ਹੁੰਦੀ ਹਾਂ। ਫੇਰ ਆ ਕੇ ਬੋਲਣਾ ਆ ਸਾਨੂੰ।
ਹਾਂ।
ਸਫਾਈ ਪਸੰਦ ਬਹੁਤ ਹੈ ਇਹਨੂੰ।
ਬਿਲਕੁਲ ਬਿਲਕੁਲ ਜੀ। ਤੇ ਫੇਵਰੇਟ ਸਬਜ਼ੀ ਕਹਿੰਦੇ ਤੋਰੀਆਂ ਦੀ ਹੈ ਜੀ।
ਹੂੰ, ਘੇ ਤੋਰੀਆਂ।
ਘੇ ਤੋਰੀਆਂ।
ਹਾਂਜੀ।
ਮੈਂ ਤਾਂ ਭਾਜੀ ਨੂੰ ਕਿਹਾ, ਮੈਂ ਕਿਹਾ ਭਾਜੀ ਜਿੱਦਣ ਆਏ ਨਾ ਤੁਸੀਂ ਵੀ ਰਾਤ ਰਹਿ ਕੇ ਜਾਇਓ ਜ਼ਰੂਰ, ਵੀ ਤੁਹਾਨੂੰ ਤੋਰੀਆਂ।
ਹਾਂਜੀ। ਘੇ ਤੋਰੀਆਂ, ਭਿ ਭਿੰਡੀਆਂ।
ਹਾਂਜੀ ਹਾਂ।
ਹਾਂ।
ਮੈਂ ਕਿਹਾ ਤੋਰੀਆਂ ਦੀ ਸਬਜ਼ੀ ਤੁਹਾਨੂੰ ਜ਼ਰੂਰ ਖਿਲਾਉਣੀ। ਨਹੀਂ ਕਹਿੰਦੇ ਜ਼ਰੂਰ ਆਉਂਗਾ ਯਾਰ ਹੁਣ।
ਉੱਥੇ ਬਥੇਰਾ ਮੈਂ ਪੁੱਛਦੀ ਪੁੱਛਦੀ ਰਹਿੰਦੀ ਹਾਂ, ਘੇ ਤੋਰੀਆਂ ਦਾ ਮਿਲਦਾ ਨਹੀਂ ਹੈਗਾ। ਇੱਕ ਦਿਨ ਮਿਲੀਆਂ ਮਿਲੀਆਂ ਘੇ ਤੋਰੀਆਂ ਪੰਜ ਡਾਲਰ ਦੀਆਂ ਚਾਰ ਇਹਦੇ ਜੋਗੀਆਂ ਹੀ ਲਈ ਮੈਂ।
ਹਾਂਜੀ।
ਲੈ।
ਅੱਛਾ।
ਇਹਨੂੰ ਬਣਾ ਕੇ ਇਹਦਾ ਹੀ ਟਿਫਨ ਭਰਤਾ। ਮੈਂ ਕਿਹਾ ਬਾਕੀ ਭਾਈ ਚਮਚਾ ਚਮਚਾ ਸਵਾਦ ਦੇਖ ਲਓ।
ਹਾਂ।
ਹਾਂਜੀ ਹਾਂ, ਹੁਣ ਹੈ ਨੀ ਤੋਰੀਆਂ ਜਿਹੜੀਆਂ ਹੁੰਦੀਆਂ।
ਇਹ ਤੋਰੀਆਂ ਕਿਹੜੀਆਂ? ਨਾਰਮਲ ਮੰਮੀ ਤੋਰੀਆਂ ਹੁੰਦੀ
ਹਾਂ,
ਕਾਲੀ ਤੋਰੀ, ਰਾਮ
ਆ ਬਸ,
ਕਾਲੀ
ਤੋਰੀ।
ਉਹਨੂੰ ਘੇ ਤੋਰੀ ਕਹਿੰਦੇ ਨੇ।
ਤੋਰੀ ਜਿਹਨੂੰ ਆਪਾਂ ਕਾਲੀ ਤੋਰੀ ਕਹਿ ਦਿੰਦੇ ਆ।
ਕਾਲੀ ਤੋਰੀ ਵੀ, ਰਾਮ ਤੋਰੀ ਵੀ ਹੁੰਦੀ ਹੈ, ਦੋ ਤਿੰਨ
ਤੇ ਭਾਜੀ ਨੇ
ਹੂੰ।
ਤੋਰੀ ਦਾ ਹੁੰਦਾ।
ਇੱਕ ਬੜਾ ਗਲਤ ਕੰਮ ਕਰਤਾ ਜੀ, ਅਸੀਂ ਤੁਹਾਡੇ ਗੁੱਸੇ ਆ ਜੀ, ਤੁਸੀਂ ਇਹ ਸਾਨੂੰ ਕਿਉਂ ਭੇਜਿਆ?
ਹੋਰ ਖੇਚਾ ਕੱਟੀ ਆ।
ਤੁਹਾਨੂੰ ਕੁਛ ਵੀ ਨਹੀਂ ਭੇਜਿਆ, ਉਹ ਗੁੜੀਆ ਨੂੰ ਭੇਜਿਆ।
ਉਹ ਉਹ ਨਹੀਂ, ਉਹ ਨਹੀਂ ਪੁੱਤ।
ਚਲੋ ਇਹ ਵੀ ਉਹਨਾਂ ਦੇ ਹੀ ਨਿਆਣੇ ਆ। ਆ ਆਇਆ ਜੀ ਹਰਗੁਣ ਨੂੰ।
ਆ ਦੇਖੀ, ਕਹਿੰਦੀ ਹਾਂ ਆਇਆ ਮੇਰੀ ਹਰਗੁਣ ਨੂੰ, ਸਾਰਿਆਂ ਦੀ ਨੂੰ।
ਵਾਹ ਜੀ ਵਾਹ।
ਸੁਣ
ਨਹੀਂ ਚਲੋ ਆਹ ਤਾਂ ਤੁਸੀਂ ਖੇਚਲਾ ਹੀ ਖੱਟ ਲਈ ਜੀ ਬੇਲੀ। ਮੈਂ ਭਾਜੀ ਨੂੰ ਕਹੀ ਵੀ ਗਿਆ, ਮੈਂ ਬਹੁਤ ਉਹਨਾਂ ਨੂੰ ਕਿਹਾ, ਕਹਿੰਦੇ ਉਹ ਮੈਨੂੰ ਪੁੱਛਦੇ ਤੇ ਕਿੰਨੇ ਮਹੀਨੇ ਦੀ, ਮੈਂ ਸਮਝ ਗਿਆ ਜੀ ਉਦੋਂ ਹੀ। ਮੈਂ ਕਿਹਾ ਵੀ ਤੁਸੀਂ ਕਾਹਤੇ ਪੁੱਛਦੇ ਭਾਜੀ?
ਹਾਂਜੀ।
ਉਹ ਕਹਿੰਦੇ ਨਹੀਂ ਕੁਛ ਭੇਜਣਾ। ਮੈਂ ਕਿਹਾ ਵੀ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਆ ਨੂਰ ਦੇ
ਹਾਂਜੀ ਹਾਂਜੀ।
ਹਰਗੁਣ ਨੂੰ ਫੜੀ ਹਾਂਜੀ, ਹਰਗੁਣ ਨੂੰ
ਆ ਜਾਣਾ,
ਇਹ ਦੂਏ ਦਾ ਆ, ਉਹ ਕੁੜੀ
ਫੜੀ ਬੂਟ ਫੜਾਏ ਪੁੱਤ।
ਇਹ ਨੂਰ, ਹਾਂਜੀ ਹਾਂਜੀ।
ਜਿਹੜੀ ਨੂਰ ਆ ਨਾ, ਉਹਦੇ ਜਾਣਾ ਆ।
ਉਹਦੇ ਆ ਜਾਣਾ। ਮੈਂ ਹੀ ਕਹਿੰਦੀ ਸਾਡੀ ਨੂਰ ਦੇ ਆ ਜਾਣਾ ਜੀ ਇਹ।
ਹਾਂ।
ਲੈ ਨਿੱਪਲ ਲੈ ਜਾ।
ਨਹੀਂ ਚਲੋ ਆਹ ਤਾਂ ਤੁਸੀਂ ਖੇਚਲਾ ਹੀ ਖੱਟ ਲਈ ਜੀ ਬੇਲੀ।
ਬਹੁਤ ਖੇਚਲਾ ਕਰੀ ਆ, ਹੋਰ ਕਿਆ।
ਆਹ ਇਹਦੇ ਆ ਜਾਣਾ ਹਨਾ, ਮਨਕੀਰਤ ਦੇ।
ਮਨਕੀਰਤ ਦੇ।
ਦੇਖ ਲਿਓ ਕਿਹਦੇ ਆਉਂਦਾ।
ਚਲੋ।
ਹਾਂ, ਉਹ ਕੁੜੀ ਲਈ, ਉਹ ਤਾਂ ਉਹ ਵੱਡੀ ਕੁੜੀ ਲਈ ਆ।
ਹਾਂ ਹਾਂ, ਆਹ ਵੱਡੀ ਕੁੜੀ ਦੇ ਲਈ ਆ ਜਾਣਾ।
ਹਾਂਜੀ।
ਹਾਂਜੀ। ਇਹ ਕਹਿੰਦਾ ਮੰਮੀ ਮੈਨੂੰ ਨਾਪ ਨੂੰ ਪਤਾ ਨਹੀਂ, ਤੂੰ ਇੱਥੇ ਫੜਾ ਦੇ ਸਾਰੇ ਜਾ ਕੇ। ਮੈਂ ਕਿਹਾ ਅੱਛਾ। ਆ ਵੀ
ਅੱਛਾ।
ਕੋਈ ਗੱਲ ਨਹੀਂ,
ਛੋਟੀ ਦਾ ਆ।
ਅੱਛਾ, ਇਹ
ਹਾਂ,
ਇੰਨਾ ਹੀ ਧੰਨਵਾਦ ਤੁਹਾਡਾ।
ਹਰਗੁਣ ਦਾ ਹੈ ਨਾ, ਠੀਕ ਹੈ।
ਹਾਂ।
ਇਹ ਗਰਮੀਆਂ ਦੇ ਵਿੱਚ ਆ ਜਾਣੇ ਨਾ ਕਾਟਨ ਦੇ।
ਹਾਂ।
ਹੂੰ।
ਆ ਵੀ ਉਹਦਾ ਹੀ ਆ।
ਹੂੰ
ਛੋਟੇ ਛੋਟੇ।
ਅੱਛਾ, ਇਹ ਮਤਲਬ ਉਹ ਸਾਰਾ ਹੀ ਹੈ, ਬੂਟ ਬਾਟ ਵੀ ਵਿੱਚੇ।
ਹਰਗੁਣ ਦੇ ਇਹ।
ਹਾਂਜੀ, ਜਿੱਦਾਂ ਮਰਜੀ ਰੂੜੇ ਬੈਠੇ, ਕੋਈ ਠੰਡ ਦਾ ਗਰਮੀ ਦਾ ਕੋਈ ਮਤਲਬ ਨਹੀਂ।
ਠੀਕ ਹੈ, ਠੀਕ ਹੈ। ਹਾਂਜੀ, ਹਾਂ ਹਾਂ ਹਾਂ।
ਹਾਂਜੀ।
ਚਲੋ ਧੰਨਵਾਦ ਜੀ ਬਹੁਤ ਬਹੁਤ ਭਾਜੀ ਦਾ ਵੀ, ਤੁਹਾਡਾ ਵੀ।
Thank you.
ਤੁਸੀਂ ਮਿਲਣ
ਵਿਹਲੀ ਖੇ
ਭਾਜੀ ਦਾ
ਆਏ ਭਾਈ ਸਾਨੂੰ, ਹੋਰ ਕਿਆ।
ਉਹ ਕਹਿੰਦਾ ਮੰਮੀ ਤੂੰ ਜ਼ਰੂਰ ਜਾਣਾ। ਮੈਂ ਕਿਹਾ ਮੈਂ ਚੱਲ ਜਾਊਂਗੀ, ਮੈਨੂੰ ਕੀ ਆ।
ਹਾਂਜੀ।
ਮੈਨੂੰ ਉਹਨਾਂ ਨੇ ਉਦਣੇ ਦੇਖ ਲਓ ਤੁਸੀਂ ਹਜੇ ਜਦੋਂ ਤੁਰਨਾ ਤਾਂ ਜੀ ਉੱਥੋਂ, ਉਦਣੇ ਫੋਨ ਕਰਤਾ, ਕਹਿੰਦੇ ਅਹ ਭਾਜੀ ਵੀ ਮੰਮੀ ਆ ਤੇ ਛੋਟਾ ਭਰਾ ਆ ਰਹੇ ਆ, ਵੀ ਉਹਨਾਂ ਨੇ ਆਣ ਕੇ ਜਾਣਾ ਜ਼ਰੂਰ ਤੁਹਾਡੇ ਕੋਲ।
ਹਾਂਜੀ ਹਾਂਜੀ। ਹਾਂਜੀ
ਮੈਂ ਕਿਹਾ ਜੀ ਜੀ ਆਇਆਂ ਨੂੰ, ਜਦੋਂ ਮਰਜ਼ੀ ਆਓ।
ਹਾਂਜੀ। ਹਾਂਜੀ।
ਤੇ
ਪਹਿਲਾਂ ਤਾਂ ਇਹਦੇ ਇਕੱਲੇ ਦੀ ਸਲਾਹ ਸੀਗੀ, ਫੇਰ ਮੈਨੂੰ ਕਹਿੰਦੇ ਚੱਲ ਤੂੰ ਨਾਲ ਚੱਲ ਜਾ, ਨਾਲੇ ਟੈਸਟ ਕਰਾ ਕੇ ਉੱਥੇ ਵੀ ਦੇਖ ਲੈ ਕੀ ਡਾਕਟਰ ਬੋਲਦੇ ਆ।
ਹਾਂਜੀ। ਨਹੀਂ ਬਿਲਕੁਲ ਹਾਂਜੀ।
ਹਾਂਜੀ ਫਿਰ।
ਵੈਸੇ ਮੈਂ ਕ ਮੈਂ ਜੇ ਮੇਰੀ ਸਲਾਹ ਮੰਨਦੇ ਆ ਜੀ, ਉਰੇ ਤਾਂ ਤੁਸੀਂ ਮੈਂ ਕਹਿੰਦਾ ਰਹਿਣੇ ਦਿਓ ਆਪਰੇਸ਼ਨ ਨੂੰ ਤਾਂ ਜੀ।
ਨਹੀਂ, ਹੁਣ ਤਾਂ ਮੈਂ ਚੱਲ ਜਾਣਾ ਤੇਰਾਂ ਨੂੰ।
ਹਾਂਜੀ ਹਾਂ,
ਹਾਂਜੀ
ਰਹਿਣੇ ਦੋ।
ਬਿਲਕੁਲ ਬਿਲਕੁਲ ਜੀ ਹਾਂ।
ਹਾਂਜੀ ਹਾਂਜੀ।
ਤੇ
ਨਾਲੇ ਫਿਰ ਇਹ ਟੈਨਸ਼ਨ ਜ਼ਿਆਦਾ ਲੈਂਦੇ ਆ ਇਹਦੇ ਡੈਡੀ।
ਹਾਂਜੀ।
ਉਹ ਫਿਰ ਕਹਿੰਦੇ ਮੈਂ ਫਿਰ ਜਾਂ ਫਿਰ ਮੈਂ ਜਾਵਾਂ ਜਾਂ ਫਿਰ ਮਨਦੀਪ ਆਵੇ। ਤਾਂ ਮੈਂ ਕਿਹਾ ਤੁਸੀਂ ਰਹਿਣ ਦਿਓ, ਮੈਂ ਇੱਥੇ ਹੀ ਜੇ ਮੈਨੂੰ ਪ੍ਰੋਬਲਮ।
ਹੂੰ
ਉੱਥੇ ਤੁਹਾਡੀ ਸਾਰੀ ਫੈਮਿਲੀ ਆ, ਉੱਥੇ ਪੋਜ਼ਿਟਿਵਿਟੀ ਆ
ਹਾਂਜੀ ਹਾਂ।
ਹੂੰ
ਹਨਾ।
ਨਾਲੇ ਸਾਡੇ ਹਾਂ।
ਇੱਥੇ ਦੂਰ ਬੈਠੇ ਆ ਤੁਸੀਂ, ਬੇਸ਼ੱਕ ਤੁਸੀਂ ਸਹੀ ਹੋਈਓ, ਮਨ ਚ ਖਿਲਾਫ ਮੈਂ ਜਾ ਹੋਣਾ
ਹਾਂਜੀ
ਕੋਈ ਟੈਨਸ਼ਨ ਹੋਈ ਜਾਂਦੀ ਨਾ।
ਨਹੀਂ ਜਾ ਹੋਣਾ, ਪਤਾ ਨਹੀਂ ਕੀ ਹੋਈਓ, ਬੰਦਾ ਬਿਮਾਰ ਹੋ ਜਾਂਦਾ ਜਿੱਦਾਂ ਤਾਂ।
ਹੂੰ
ਹਾਂਜੀ ਹਾਂਜੀ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਇੱਕ ਡਾਕਟਰ ਕਹੀ ਜਾਂਦਾ ਨਾ ਵੀ ਮਹੀਨਾ ਡੇਢ ਸਵਾ ਮਹੀਨਾ ਬੈੱਡ ਰੈਸਟ ਕਰਨੀ ਪੈਣੀ ਉੱਥੇ,
ਛੁੱਟੀ ਕਰੋ।
ਹਾਂ, ਫਿਰ ਇਹਦੇ ਕਰਕੇ।
ਜਹਾਜ਼ 'ਚ ਨਹੀਂ ਨਾ ਚੜ੍ਹ ਸਕਦੇ।
ਹਾਂਜੀ ਹਾਂ,
ਇੱਥੇ ਤਾਂ ਨਾ ਕੁਝ ਜ਼ਿਆਦਾ ਹੀ ਆ,
ਹਮ, ਉੱਥੇ
ਸਹੀ ਗੱਲ।
ਮੈਂ ਤੁਹਾਨੂੰ ਦੱਸਾਂ।
ਤਾਂ ਸਾਡੇ ਜਦੋਂ
ਉੱਥੇ ਕਹਿੰਦੇ ਨੇ ਸਿਜ਼ੇਰੀਅਨ ਕਰਕੇ ਵੀ ਜਦੇ ਉਠਾਲ ਦਿੰਦੇ ਆ ਵੀ ਘੁੰਮੋ। ਜਦ ਨਾ ਉੱਥੇ ਬੇਬੀ ਦਾ ਸਿਜ਼ੇਰੀਅਨ ਹੁੰਦਾ ਨਾ ਮਦਰ ਦਾ,
ਹਮ ਸਾਡੀ ਮਨਪ੍ਰੀਤ ਨੂੰ
ਹੂੰ।
ਜਦੇ ਠਾਲ ਦਿੰਦੇ ਆ। ਅ, ਮੇਰੇ ਖਿਆਲ ਚ ਅ, ਤਿੰਨ ਚਾਰ ਘੰਟਿਆਂ ਬਾਅਦ ਹੀ ਕਰਦੇ ਆ।
ਤਿੰਨ ਚਾਰ ਘੰਟਿਆਂ ਬਾਅਦ ਮਨਪ੍ਰੀਤ ਨੂੰ ਕਹਿੰਦੇ ਖੜੀ ਹੋ ਕੇ ਵਾਸ਼ਰੂਮ ਜਾ।
ਹਾਂਜੀ
ਆਪ ਜਾ, ਆਪ
ਹਾਂ, ਆਪਰੇਸ਼ਨ ਚ ਕਹਿ ਦਿੰਦੇ,
ਹਾਂ।
ਘੁੰਮ।
ਬਾਹਰ ਤਾਂ ਕਹਿ ਦਿੰਦੇ, ਕਹਿੰਦੇ ਇੱਕ।
ਇੱਥੇ ਆਪਣੇ ਚੌਵੀ ਘੰਟੇ ਪਾ ਕੇ ਰੱਖਦੇ ਆ ਨਾ, ਉੱਥੇ ਕਹਿੰਦੇ ਘੁੰਮੋ।
ਹੂੰ ਬਿਲਕੁਲ ਬਿਲਕੁਲ।
ਤਾਂ ਵਧੀਆ, ਬਟ ਹਾਂ ਇੱਕ ਕੰਮ ਔਖਾ ਉੱਥੇ, ਅਪਾਇੰਟਮੈਂਟ ਨਹੀਂ ਛੇਤੀ ਛੇਤੀ ਮਿਲਦੀ
ਹੂੰ
ਨਹੀਂ, ਮੈਨੂੰ ਮਿਲਦੀ ਆ, ਸ- ਮੇਰੇ ਸਪੈਸ਼ਲਿਸਟ ਨਾਲ ਹੀ ਕੰਟੈਕਟ ਸਿੱਧਾ।
ਹੈਗੀ ਹੈ। ਓਕੇ, ਅੱਛਾ,
ਹੂੰ।
ਹਾਂ, ਮੈਨੂੰ ਮਿਲ ਜਾਂਦੀ ਜਲਦੀ।
ਚਲੋ ਵਧੀਆ ਗੱਲ।
ਨਹੀਂ ਨਹੀਂ, ਫਿਰ ਤਾਂ ਠੀਕ ਹੈ ਜੀ।
ਮੈਨੂੰ ਤਾਂ ਆਪ ਫੋਨ ਕਰਦੇ ਆ ਵੀ ਤੁਸੀਂ ਠੀਕ ਆ।
ਚਲੋ ਵਧੀਆ।
ਨਹੀਂ, ਫੇਰ ਠੀਕ ਆ ਜੀ, ਫਿਰ ਤਾਂ ਵਧੀਆ ਗੱਲ ਆ ਜੀ।
ਹਾਂਜੀ।
ਵਧੀਆ ਗੱਲ ਆ।
ਹਾਂ।
ਹੂੰ।
ਹਾਂ, ਨਹੀਂ ਤਾਂ ਉੱਦਾਂ ਅਪਾਇੰਟਮੈਂਟ ਦੀ ਹੈ ਤਾਂ ਔਖੀ ਆ ਉੱਥੇ ਬਾਹਰ।
ਹਾਂ, ਬਹੁਤ ਔਖੀ ਆ, ਕਹਿੰਦੇ ਮੈਡੀਸਿਨ ਬਹੁਤ ਔਖੀ ਮਿਲਦੀ ਆ।
ਬਿਲਕੁਲ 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 ਜੀ, ਹੂੰ।
ਬਹੁਤ ਔਖੀ ਹੁੰਦੀ, ਹਾਂ।
ਚਲੋ।
ਸਹੀ ਗੱਲ।
ਮੇਰੇ ਕੋਲ ਪੱਕੇ ਡਰਾਈਵਰ ਆ ਦੋ, ਇੱਕ ਜਗਦੀਪ ਸਿੰਘ, ਇੱਕ ਮਨਦੀਪ ਸਿੰਘ।
ਅੱਛਾ ਜੀ।
ਇਹ ਲੈ ਜਾਂਦੇ ਡਾਕਟਰ।
ਇਹ ਦੋ ਮੇਰੇ ਡਾਕਟਰਾਂ ਦੇ ਜਾਣ ਵਾਲੇ ਆ ਬੰਦੇ।
ਹਾਂ।
ਉਹਨੇ ਦੋ ਘੰਟੇ ਪਹਿਲਾਂ ਉੱਠ ਜਾਣਾ ਸੌਣ ਤੋਂ, ਮੰਮੀ ਮੈਂ ਲੈ ਜਾਨਾ, ਵੀ ਨਹੀਂ ਤਾਂ ਇਹ ਤਾਂ ਜਾਊਗਾ ਜਾਊਗਾ ਪੱਕਾ।
ਹੂੰ
ਹੂੰ।
ਹਾਂਜੀ।
ਹੂੰ।
ਐਦਾਂ ਦੀ ਨਹੀਂ ਮੈਨੂੰ ਕੋਈ ਪ੍ਰੋਬਲਮ ਵੀ ਮੇਰਾ ਬੱਚਾ ਕੋਈ ਮੇਰੇ ਨਾਲ ਲਗਾਜੀ ਕਰੂਗਾ।
ਚਲੋ ਵਧੀਆ ਜੀ।
ਹੂੰ
ਹਾਂਜੀ।
ਇਹ ਤਾਂ ਹੈ।
ਨਹੀਂ, ਬਿਲਕੁਲ ਜੀ।
ਗਾਹਾਂ ਜਵਾਈ ਵੀ ਉੱਦਾਂ ਦਾ ਮਿਲ ਗਿਆ, ਬਹੂ ਤਾਂ ਸੀਗੀ ਵਧੀਆ ਵਧੀਆ ਮੇਰੀ।
ਹੂੰ। ਹਾਂਜੀ, ਚੱਲ ਜਵਾਈ ਵੀ ਵਧੀਆ ਮਿਲ ਗਿਆ।
ਹੂੰ।
ਹਾਂ।
ਹਾਂਜੀ।
ਫਿਰ ਬੰਦੇ ਟੈਨਸ਼ਨ ਨਹੀਂ ਰਹਿੰਦੀ ਜੇ ਟੱਬਰ ਆਪਣਾ ਸਹੀ ਹੋਵੇ ਨਾ, ਧੀ ਪੁੱਤ
ਹਾਂਜੀ।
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 ਸੁਖੀ ਹੋਵੇ, ਮਾਂ ਮਾਂ ਬਾਪ ਨੂੰ ਪੁੱਛ ਗਿੱਛ ਕਰਦਾ ਹੋਵੇ ਤਾਂ ਟੈਨਸ਼ਨ ਵੀ
ਹੂੰ।
ਹਾਂਜੀ।
ਨਹੀਂ ਹੁੰਦੀ ਹੈਗੀ ਵੀ ਹਾਂ ਭਾਈ ਜਵਾਈ ਵੀ ਚੰਗੇ, ਨਿਆਣੇ ਵੀ ਚੰਗੇ ਆ, ਬਹੂ ਵੀ ਚੰਗੀ।
ਨਹੀਂ, ਮੈਨੂੰ ਬਹੂ ਵੀ ਜਿੱਦਾਂ ਸਾਨੂੰ ਬਹੂ ਵੀ ਵਧੀਆ ਮਿਲੀ ਉਹ ਆ,
ਹਾਂਜੀ।
ਹੂੰ।
ਟੱਬਰ ਵੀ ਉਹਦਾ ਬਹੁਤ ਵਧੀਆ ਆ, ਫੈਮਿਲੀ ਉਹਦੀ ਬਹੁਤ ਵਧੀਆ ਆ।
ਹਾਂ।
ਹੂੰ।
ਹਾਂਜੀ।
ਨਹੀਂ, ਚਲੋ ਵਧੀਆ ਵਧੀਆ ਜੀ, ਮਾਲਕ।
ਇੱਜ਼ਤ ਕਰਨ ਵਾਲੇ ਆ ਸਾਡੀ।
ਰਲ ਮਿਲ ਕੇ ਬਸ।
ਹੂੰ।
ਹੋਰ ਕੀ ਚਾਹੀਦਾ।
ਹਾਂਜੀ ਹਾਂਜੀ।
ਹਾਂ।
ਹੂੰ।
ਜਦ ਉਹਨਾਂ ਦੀ ਧੀ ਖੁਸ਼ ਸਾਡੇ ਨਾਲ ਤੇ ਫਿਰ ਉਹ ਆਪ ਹੀ ਸਾਡੇ
ਬਸ ਜੀ ਬਸ।
ਹਾਂ, ਆਪੇ
ਨਾਲ।
ਹਾਂਜੀ, ਹਾਂ ਹਾਂ,
ਹਾਂਜੀ।
ਹਾਂਜੀ।
ਬਿਲਕੁਲ।
ਆਪੇ ਸਾਥ ਦਊਂਗੇ ਫਿਰ।
ਤੇ ਆਪੇ ਸਾਥ ਦਿੰਦਾ ਫਿਰ।
ਹਾਂਜੀ ਹਾਂਜੀ। ਉਹਨੂੰ ਇੱਦਾਂ ਥੋੜ੍ਹਾ ਵੀ ਘਰ ਵਾਲਾ ਹੈ ਨਹੀਂ ਤਾਂ ਮੈਂ ਘਰ ਰੈਸਟੋਰੈਂਟ ਨਹੀਂ ਜਾਣਾ, ਉਹ ਪਹਿਲਾਂ ਜਾਊਗੀ।
ਹੂੰ।
ਹੂੰ।
ਹੂੰ, ਆਪਣੇ ਡੈਡੀ ਦੀ ਹੈਲਪ ਲਈ ਪਹਿਲਾਂ ਜਾਂਦੀ ਹੈ।
ਤੇ ਭਾਜੀ ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ ਗਿਆ ਨੂੰ ਉੱਥੇ?
ਦਸ ਸਾਲ,
ਦਸ ਸਾਲ ਹੋ ਗਏ।
ਦਸ ਸਾਲ ਹੋ ਗਏ ਨਾ ਜੀ, ਹਾਂ।
ਅੱਠ ਸਾਲ ਬਾਅਦ ਆਇਆ।
ਹਾਂਜੀ ਹਾਂ, ਅੱਛਾ, ਅੱਠ ਸਾਲ ਬਾਅਦ ਆਏ।
ਮਨਦੀਪ ਦੇ ਵਿਆਹ ਦਾ ਹੀ ਆਇਆ ਸੀਗਾ।
ਅੱਛਾ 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 ਜੀ।
ਇਹ ਬੇਸਿਕਲੀ ਹੈਗੇ ਕਿੱਥੋਂ ਇੱਥੇ ਇੰਡੀਆ 'ਚ?
ਹਾਂਜੀ।
ਇੰਡੀ ਨਵਾਂ ਸ਼ਹਿਰ ਕੋਲ ਦੇ ਆ।
ਰੱਪੜ ਚੱਕ, ਨਵਾਂ ਸ਼ਹਿਰ।
ਹੂੰ, ਵੈਸੇ ਉਹ ਵਾਲਾ ਏਰੀਆ ਤਾਂ ਸਾਰੇ ਹੀ ਐਨ ਆਰ ਆਈ ਹੋਵੇ ਜੀ,
ਐਨ ਆਰ ਆਈ ਦਾ ਹੀ ਆ।
ਹਾਂਜੀ, ਨਵਾਂ ਸ਼ਹਿਰ ਹੀ।
ਸਾਰੇ ਹੀ ਬਾਹਰੇ ਆ। ਹਾਂਜੀ ਹਾਂ।
ਮਾਮਾ ਜੀ ਰਹਿ ਗਏ।
ਮਾਮਾ ਜੀ ਦਾ ਹੁਣ
ਮੈਂ ਰਹਿ ਗਿਆ।
ਮਾਮਾ ਜੀ ਦੀ ਅਰਦਾਸ ਕਰਨੀ
ਮਾਲਕ।
ਹਾਂਜੀ, ਮੈਂ ਉੱਦਾਂ ਤੇਰਾਂ ਚੌਦਾਂ ਸਾਲ ਪਹਿਲਾਂ ਦੁਬਈ ਲਾਇਆ।
ਪੈਣੀ ਬਾਬਾ ਜੀ। ਅੱਛਾ,
ਹਾਂਜੀ, ਮੈਂ ਵੀ ਪੰਦਰਾਂ ਸੋਲਾਂ ਚ ਹੀ ਆਇਆ ਜੀ।
ਅੱਛਾ ਅੱਛਾ ਜੀ। ਠੀਕ ਆ ਠੀਕ ਆ ਠੀਕ ਆ ਜੀ।
ਹਾਂਜੀ, ਮੈਂ ਦੋ ਹਜ਼ਾਰ ਇੱਕ ਦਾ ਗਿਆ ਸੀ।
ਨਹੀਂ ਨਹੀਂ, ਚਲੋ ਵਧੀਆ ਵਧੀਆ ਜੀ। ਤੇ ਕਰੂੰਗਾ ਜੀ, ਚਲੋ ਮਾਲਕ ਹੁਣ ਭਾਜੀ ਦੇ ਵਿਆਹ ਨੂੰ ਕਿਤੇ ਕਰਿਓ ਟਰਾਈ ਫਿਰ, ਹਨਾ।
ਹੁਣ ਤਾਂ ਮੈਂ ਆਪਣਾ ਭਤੀਜਾ ਕੱਢਣਾ ਆ, ਚਾਹੇ ਇਟਲੀ ਕਰ ਦਵਾਂ, ਚਾਹੇ ਇਹ ਕਹਿੰਦਾ ਜਾਣਾ ਭੂਆ ਕੋ ਕੈਨੇਡਾ।
ਹਾਂ, ਬਿਲਕੁਲ ਜੀ।
ਮੈਂ ਕਿਹਾ ਮੈਂ ਮਿਹਨਤ ਕਰੋ,
ਬਿਲਕੁਲ ਜੀ।
ਕਰੋ ਮੈਂ
ਪੜ੍ਹਾਈ ਕਰੋ, ਪੈਸਾ ਮੈਂ ਆਪੇ ਲਾਉਂਗੀ।
ਹੂੰ।
ਆਇਲਸ ਕਰ ਲਾ, ਬਾਕੀ ਮਿਲਾ ਲੈਣਾ ਇਹਨਾਂ ਨੇ।
ਬਿਲਕੁਲ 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 ਜੀ।
ਫਿਰ ਟੈਨਸ਼ਨ ਵੀ ਨਹੀਂ ਰਹਿੰਦੀ ਜੇ ਭੂਆ ਕੋਲ ਚੱਲ ਜਾਣਾ।
ਹਾਂ, ਨਾਲੇ ਉੱਥੇ ਸਭ ਤੋਂ ਬੜੀ ਗੱਲ ਆਏ ਨਾ ਜੀ, ਉੱਥੇ ਆਪਣਾ ਕੰਮਕਾਰ ਹੈ,
ਹਾਂਜੀ।
ਹਾਂ।
ਹਨਾ ਜੀ। ਹਾਂ ਤੇ
ਵੈਸੇ ਵੀ ਇਹ ਭੂਆ ਨਾਲ ਹੀ ਇਹਨਾਂ ਦਾ, ਕਹਿੰਦੇ ਇੱਕ ਸਾਡੀ ਭੂਆ ਹੈ, ਇਹੀ ਮਾਂ ਆ, ਇਹੀ ਦਾਦੀ ਆ,
ਹੂੰ।
ਹਾਂ, ਇਹ ਤਾਂ ਹੈ।
ਇਹੀ ਦਾਦਾ ਆ।
ਨਹੀਂ ਨਹੀਂ, ਠੀਕ ਆ ਜੀ, ਵਧੀਆ ਗੱਲ ਆ ਜੀ,
ਨਹੀਂ ਠੀਕ।
ਚੰਗੀ ਗੱਲ।
ਬਿਲਕੁਲ ਬਿਲਕੁਲ।
ਹਾਂਜੀ।
ਹੂੰ, ਵਧੀਆ ਜੀ, ਉੱਥੇ ਜੇ ਉੱਥੇ ਚੱਲ ਜਾਵੇ ਆਪਣੇ ਰੈਸਟੋਰੈਂਟ 'ਚ।
ਮੈਂ ਵੀ ਆਪਣੇ ਪੇਕੇ ਘਰ ਜੇ ਮੰਮੀ ਨੇ ਗਾਲਾਂ ਕੱਢਣੀਆਂ, ਮੈਂ ਵੀ ਬੂਆ ਨੂੰ ਫੋਨ ਕਰਨਾ ਜਾਂ ਨਾਨੀ ਨੂੰ ਕਰਨਾ, ਮੰਮੀ ਆਏ ਕਹਿੰਦੀ ਆ।
ਨਹੀਂ ਹੁੰਦਾ, ਬੂਆ ਨਾਲ ਦਾ ਪਿਆਰ ਭਾਈ ਹੁੰਦਾ ਹੀ ਆ ਨਿਆਣਿਆਂ ਦਾ ਜੀ।
ਹਾਂਜੀ।
ਹੂੰ, ਬਿਲਕੁਲ ਬਿਲਕੁਲ। ਹੈ ਨਾ ਜੀ।
ਹੂੰ।
ਇਹ ਕੀ ਚੱਕੀ ਫਿਰਦੇ ਆ?
ਨਾ ਵਿੱਚ ਕਿਆ?
ਕੈਨੇਡਾ ਦੇ ਡਾਲਰ ਆ, ਪਲਾਸਟਿਕ ਵਾਲਾ ਨੂੰ, ਪਲਾਸਟਿਕ
ਇਹ ਪੰਜ ਡਾਲਰ ਹੈ?
ਠੀਕ ਹੈ ਨਾ।
ਪੰਜ ਡਾਲਰ ਆ।
ਫੇਰ ਪੰਜ ਡਾਲਰ ਕਿੰਨਾ, ਡਾਲਰ ਦਾ ਰੇਟ ਕਿੰਨਾ ਚੱਲਦਾ ਕੈਨੇਡਾ 'ਚ ਜੀ?
ਭਾਜੀ ਕਹੇ
ਹਾਂਜੀ।
ਤਿੰਨ ਸੌ ਆ।
ਤਿੰਨ ਸੌ, ਇੱਕ ਡਾਲਰ ਦਾ ਰੇਟ ਤਿੰਨ ਸੌ ਆ।
ਨਹੀਂ ਨਹੀਂ ਨਹੀਂ,
ਨਹੀਂ ਨਹੀਂ,
ਅੱਛਾ, ਸਤਾਸੀ ਸੱਠ।
ਸਤਾਸੀ ਪੈਂਹਠ ਰੁਪਏ ਰੇਟ ਆ ਵੀ ਇਹ ਤਿੰਨ ਸੌ ਆ।
ਤਿੰਨ ਸੌ
ਆਹੋ ਆ, ਮੈਂ ਸਮਝ ਗਈ।
ਤੇ ਇੱਕ ਹੋਰ ਅੱਜ ਪਹਿਲੀ ਵਾਰ ਇਹ ਗੱਲ ਪਤਾ ਲੱਗੀ, ਭਾਜੀ ਕਹਿੰਦੇ ਵੀ ਜੇ ਇਹ ਫਟ ਵੀ ਜਾਣ ਨਾ, ਵੀ ਉੱਥੇ ਮਤਲਬ ਚੱਲ ਜਾਂਦੇ ਫਿਰ ਵੀ।
ਤਾਂ ਵੀ ਚੱਲ ਜਾਂਦੇ।
ਹੂੰ।
ਹੂੰ, ਚਲੋ ਵਧੀਆ ਗੱਲ ਆ। ਅੱਛਾ, ਤੂੰ ਸ਼ੌਂਕ ਲਈ ਚੱਕ ਰੱਖੇ ਹੋਏ ਹੋ ਡਾਲਰ ਹੈ।
ਨਹੀਂ, ਸਭ ਨੇ ਦਿੱਤੇ ਹੋ, ਸਭ ਨੂੰ ਦਿੱਤੇ ਹੋਏ ਇਹਨਾਂ ਨੂੰ।
ਚਲੋ ਵਧੀਆ ਗੱਲ ਆ, ਠੀਕ ਆ।
ਤੂੰ ਲੈਣੇ ਆ? ਹੈਂ, ਮੈਂ ਮਨਦੀਪ ਚਾਚੂ ਕੋ ਭੇਜੂੰਗੀ, ਠੀਕ ਆ?
ਹਾਂ,
ਹਾਂ, ਮਨਦੀਪ ਚਾਚੂ ਕੋ।
ਇਹਦਾ ਤਾਂ ਤਾਇਆ ਹੀ ਆ ਜੀ, ਇਹਦੇ ਤਾਊ ਹੈ, ਤਾਊ ਤਾਊ ਜੀ ਹੈ, ਹਨਾ ਅਰਗੁਨ, ਹਨਾ ਵੀ?
ਤਾਇਆ ਤਾਊ, ਚਾਚੀ, ਫਿਰ ਮੈਂ ਉਹ ਕੋ ਭੇਜੂੰਗੀ,
ਆ ਚਾਚੂ ਜੀ ਆ।
ਹਾਂ
ਉਹ ਕੋ ਭੇਜੂੰਗੀ ਡਾਲਰ, ਠੀਕ ਆ?
ਤੁਹਾਡੀ ਤੁਹਾਡੀ ਭਾਜੀ ਕਿੰਨੀ ਹੈ ਏਜ?
ਇਹ ਛਿਆਨਵੇਂ
ਛਿਆਨਵੇਂ ਦਾ, ਉਨੱਤਰ।
ਛਿਆਨਵੇਂ
ਫੇਰ
ਜਨਮ।
ਫੇਰ ਹਾਂ ਦੇ ਫਿਰ ਤਾਂ।
ਭਾਜੀ ਦਾ ਮੇਰੇ ਹਾਣ ਦੇ, ਮੇਰਾ ਵੀ ਛਿਆਨਵੇਂ ਦਾ ਹੀ ਆ।
ਬਸ ਫੇਰ ਚਾਚੂ ਬਣਾ ਲਓ, ਕੋਈ ਨਹੀਂ, ਇੱਕ ਤਾਇਆ ਜੀ ਹੋ ਗਏ, ਇੱਕ ਚਾਚਾ ਜੀ ਹੋ ਗਏ, ਹੋਰ ਕੀ ਚਾਹੀਦਾ?
ਇਹ ਵਿਆਹ ਨੂੰ ਮੰਨਦਾ ਨਹੀਂ ਸੀ, ਮਸੀ ਦਾ ਮੰਨਿਆ।
ਹਾਂ ਚਲੋ ਕੋਈ ਨਹੀਂ।
ਹੋਰ
ਨਹੀਂ, ਠੀਕ ਆ ਜੀ, ਹੁਣ ਉਮਰ ਹੀ
ਨਹੀਂ ਚਲੋ ਵੈਸੇ ਉਹ ਦੇਖਿਆ ਜੇ
ਹਾਂਜੀ
ਹੁਣ ਟਾਈਮ ਠੀਕ ਆ।
ਨਾ ਪੁੱਤ,
ਦੇਖਿਆ ਜਾਵੇ ਭਾਜੀ ਦੇ ਉਦਾਂ ਉਮਰ ਲੁਕਦੀ ਹੈ ਇਹਨਾਂ ਦੀ, ਪਤਾ ਨਹੀਂ ਲੱਗਦਾ ਵੀ ਹਾਂ ਹੋਊਗੇ
ਹਾਂਜੀ।
ਕੀ ਓਪਰਾ ਕਰਦੀ ਆ
ਉਨੱਤਰ ਦੇ।
ਆ ਜਾ, ਆ ਜਾ।
ਚਲੋ ਇਹ ਤਾਂ ਹੁਣ
ਓਪਰਾ।
ਉਹ ਉਹ ਤਾਂ
ਇਹ ਆਪਣੀ ਬੜੀ ਮੰਮੀ ਦੀ ਹੋਆ ਜੀ, ਮੇਰੀ ਨਹੀਂ ਹੈਗੀ ਇਹ।
ਕਿੱਥੇ ਆ ਰੁਕਣ? ਆਗੂ ਕਿੱਥੇ ਆ? ਕਿੱਥੇ ਆ?
ਉਹ ਨਹੀਂ, ਉਹ ਨਹੀਂ।
ਮੈਂ ਕਹਿੰਦੀ ਤੁਸੀਂ ਅੱਜ ਰਹਿ ਕੇ ਜਾਂਦੇ, ਤੁਸੀਂ ਚੱਲੇ, ਐਦਾਂ ਨਹੀਂ ਬਣਦੀ ਸੀ ਗੱਲ। ਤੁਸੀਂ ਰਹਿੰਦੇ, ਤੁਹਾਨੂੰ ਸ਼ਾਮ ਨੂੰ ਅਸੀਂ ਕੁਛ ਕੁਛ ਬਣਾ ਕੇ ਖਿਲਾਉਂਦੇ।
ਹਾਂਜੀ, ਤੁਸੀਂ ਵੀ ਆ ਜਾਣਾ। ਆ ਜਾਓ, ਆ ਜਾਓ,
ਜਾਓ ਜਾਓ, ਦਾਦੀ ਕੋ ਜਾਓ।
ਆ ਜਾਓ।
ਇਹਨੂੰ ਤਾਂ
ਜਾਣਾ ਹੈ?
ਕਿਆ ਨੌ ਚੈੱਕ ਕਰਨੇ ਆ?
ਦੇਖਦਾ ਲੱਗੇ ਵੇ।
ਮੈਂ ਕਰ ਲਾ। ਇਹ ਮੈਂ ਕੈਨੇਡਾ ਤੋਂ ਹੀ ਲਵਾ ਕੇ ਆਈ ਹਾਂ।
ਰਿੰਗ ਨੂੰ ਹੱਥ ਲਗਾਉਂਦਾ
ਹਾਂ, ਰਿੰਗ ਰਿੰਗ ਤੇਰੇ ਵਿਆਹ ਨੂੰ ਪਾ ਦੂੰਗੀ, ਵਿਆਹ ਨੂੰ ਜੇ ਮੈਂ ਰਹਿ ਗਈ ਜਿੰਦੀ ਜੁੰਦੀ।
ਹਾਂਜੀ,
ਲੈ, ਕਦੇ ਕਹਿੰਦੇ ਆ।
ਇਹ ਨਹੀਂ ਜਾਂਦੇ ਹੈਗੇ ਕਿਤੇ, ਲੱਭੀ ਬਣਾਏ।
ਮੈਂ ਆਪਣਾ ਪੋਤਾ ਜਲਦੀ ਵਿਆਹ ਦੇਣਾ, ਉਹਦੇ ਸਾਰੇ ਸ਼ਗਨ ਕਰਕੇ ਜਾਣੇ ਮੈਂ।
ਹਾਂ
ਹਾਂ।
ਮਨਦੀਪ ਕਰੇ ਨਾ ਕਰੇ,
ਹੂੰ
ਹੂੰ
ਵਧੀਆ ਜੀ,
ਉਹਦੇ
ਹਾਂਜੀ, ਇਹ ਤਾਂ ਹੈ।
ਮਾਲਕ।
ਮੈਂ ਸਾਰੇ ਕਰਨੇ ਆ। ਸਤਿ ਸ੍ਰੀ
ਸਤਿ ਸ਼੍ਰੀ ਅਕਾਲ।
ਅੱਛਾ ਸੀ।
ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਚੱਲ ਬੁਲਾਈ ਨਹੀਂ ਹੈਗੀ ਹੁਣ, ਦੇਖ ਲਓ। ਬਾਏ ਵੀ ਕਰੋ, ਬਾਏ ਵੀ ਕਰੋ, ਬਾਏ ਵੀ ਕਰੋ, ਬਾਏ ਕਰੋ।
ਨਹੀਂ, ਬਾਏ ਤਾਂ ਮੈਨੂੰ ਬਹੁਤ ਵਾਰੀ ਕੀਤੀ। ਬਾਏ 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 ਬਾਏ। ਸਤਿ ਸ੍ਰੀ ਅਕਾਲ।
ਅਜੇ ਖੁੱਲਿਆ ਨਹੀਂ ਹੈ ਜੀ ਇਹ, ਜਦ ਖੁੱਲ ਜਾਂਦਾ ਇਸ ਤਾਂ ਫਿਰ ਤਾਂ ਬਹੁਤ ਕਰਦਾ ਹੈ।
Happy birthday, happy birthday, happy birthday, happy birthday.
Happy birthday to you.
ਇਹਦਾ ਅਸੀਂ ਬਰਥਡੇ ਸੈਲੀਬ੍ਰੇਟ ਕਰਨਾ ਹੁਣ ਥੋੜੇ ਦਿਨਾਂ ਤੱਕ।
ਅੱਛਾ ਅੱਛਾ, ਹਾਂ,
ਅੱਲਾ,
ਬਰਥਡੇ ਤਾਂ ਵੈਸੇ ਲੰਘ ਗਿਆ, ਉਦੋਂ ਅਸੀਂ ਕਿਤੇ ਗਏ ਹੋਏ ਤੇ ਜੀ, ਤੇ ਹੁਣ
ਅੱਛਾ ਅੱਛਾ।
ਫਿਰ ਉਸ ਤੋਂ ਬਾਅਦ ਉੱਧਰ ਮੇਰੇ ਪੇਕੇ ਫੈਮਿਲੀ ਥੋੜੀ ਜਿਹੀ ਉਲਝ ਗਈ, ਇਸ ਕਰਕੇ ਥੋੜਾ ਡਿਲੇ
ਉਹਦੇ ਕਰਕੇ ਨਹੀਂ ਉਹ
ਥੋੜਾ ਜਿਹਾ
ਚੱਲ ਰਿਹਾ।
ਹੋਇਆ ਜੀ।
ਡਿਲੇ ਹੋ ਗਿਆ ਜੀ ਕੰਮ।
ਹੂੰ
ਹੈਪੀ ਬਰਥਡੇ ਕਰ ਦੋ।
ਕਰੋ ਹੈਪੀ ਬਰਥਡੇ।
ਚਲੋ ਕਰੋ ਹੈਪੀ ਬਰਥਡੇ।
ਹੌਲੀ ਹੌਲੀ ਖੁੱਲੂਗਾ।
ਸੋਚਦਾ ਬਾਏ ਕਰ ਦੋ ਫਿਰ, ਬਾਏ ਕਰ ਦੋ
ਬਾਏ ਬਾਏ, ਮੈਂ ਚੱਲੀ ਹੁਣ, ਮੈਂ ਚੱਲੀ।
ਕਿ ਨਹੀਂ ਦਾਦੀ ਰਹਿ ਜੋ।
ਇਹੋ ਗੱਡੀ ਦੀ ਚਾਬੀ ਕਿੱਥੇ ਆ?
ਪਤਾ ਨਹੀਂ
ਮੈਂ ਭਾਜੀ ਉਹਨਾਂ ਨੂੰ ਰੋਡ ਪਰ ਚੜਾਇਆ ਆਉਂਗਾ, ਲਿਆਇਓ ਮੜੀ ਚੱਕ।
ਹਾਂ ਹਾਂ।
ਹਾਂ, ਛੱਡਿਆ ਵੀ ਨਾ ਫਿਰ ਐ ਨਾ ਪਤਾ ਲੱਗ ਜੂਗਾ ਸਿੱਧਾ ਹੀ।
Bye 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 bye.
ਲੱਗ ਗਿਆ। Bye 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 bye.
ਚਲੋ ਓਕੇ ਭੈਣ ਜੀ, ਬਾਏ ਬਾਏ ਬਾਏ।
ਅੱਛਾ ਜੀ, ਚੰਗਾ ਜੀ।
ਚਲੋ ਓਕੇ, ਬਾਏ।
ਕੋਈ ਨਹੀਂ।
ਮਾਰੇ ਕਿਹੜਾ ਠੀਕ ਆ।
ਚਲੋ ਓਕੇ ਪੁੱਤ। ਹਾਂ,
ਚੰਗਾ ਜੀ ਫਿਰ।
ਤੁਸੀਂ ਤਾਂ ਨੇੜੇ, ਤੁਸੀਂ ਛੇਤੀ ਗਏ, ਜਿਹੜਾ ਮਰਜ਼ੀ ਕਰਿਓ।
ਚੰਗਾ ਜੀ।
ਹਾਂਜੀ ਹਾਂਜੀ ਹਾਂਜੀ।
ਮਾਮਾ ਜੀ, ਤੁਸੀਂ ਤਾਂ ਇੱਥੇ ਦੇ, ਤੁਸੀਂ ਤਾਂ ਆ ਜਿਆ ਕਰਿਓ।
ਕੋਈ ਨਹੀਂ ਜੀ, ਕੋਈ ਨਹੀਂ ਜੀ।
ਹਾਂ,
ਠੀਕ।
ਇਹ ਭਾਣਜੇ ਨਾ, ਇਹ ਮਾਮਾ ਨਾਲ ਹੀ ਰਹਿੰਦਾ ਆ।
ਤਾਂ ਹੀ ਤਾਂ ਕਹਿੰਦੇ ਹੋ ਜਗਤ ਮਾਮਾ ਜੀ ਬਣ ਗਏ, ਹੁਣ ਤੁਹਾਡੇ ਵੱਲ ਭਾਰੀ ਹੋ ਗਿਆ ਕੰਮ ਸਾਰਾ ਹੀ।
ਹਾਂਜੀ ਹਾਂਜੀ।
ਹਾਂ,
ਮੈਂ ਖੋਲ ਬਾਈ।
ਮਾਮਾ ਜੀ ਦੀ ਟਿਕਟ ਸਸਤੀ ਆ।
ਹਾਂ,
ਹੋਰ ਕੀ।
ਇਹ ਮੈਂ ਇਕੱਲੀ ਆਂਦੀ, ਇਹਦੇ ਪਾਪਾ ਆਉਗੇ, ਇਹ ਆਵੇ। ਜਾਣੀ ਹੁਣ ਮਨਦੀਪ ਵਿਆਹ ਦਿਆ ਕਰਕੇ ਉੱਧਰ ਥੋੜਾ ਆਪਣੀ ਫੈਮਿਲੀ ਉਹਦੀ ਵੱਡੀ ਆ।
ਹਾਂ, ਹੋ ਜਾਂਦਾ।
ਨਹੀਂ, ਮਾਮੇ ਦੀ ਜ਼ਿੰਮੇਵਾਰੀ ਆ।
ਚਲੋ ਠੀਕ ਆ,
ਮੇਰੇ ਮੰਮੀ ਡੈਡੀ ਹੈ ਨਹੀਂ ਗੇ, ਫਿਰ ਇਹਦੀ ਜ਼ਿੰਮੇਵਾਰੀ ਹੁੰਦੀ ਆ।
ਚੱਲ ਕੇ ਫਿਰ।
ਚਲੋ ਦਿਓ ਜੀ ਇਜਾਜ਼ਤ, ਹੁਣ ਤੁਹਾਨੂੰ ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਸੋ ਇਦਾਂ ਹੀ ਸਾਨੂੰ ਪਿਆਰੇ ਜੇ ਵਿਊਅਰਸ ਮਿਲਣ ਆਇਆ ਕਰੋ ਭਾਈ, ਜਿਹੜੇ ਜਿਹੜੇ ਸਾਨੂੰ ਪਿਆਰ ਕਰਦੇ ਆ ਜੀ। ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।